ਚੰਗੀ ਕਲਚਰ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਸਿਰਫ 5-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ ਵੀਰ ਸਤਨਾਮ ਸਿੰਘ ਹੋਣਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਆਪਣੇ ਸੱਜਣ ਵੀਰ ਜਾਣਦੇ ਆ, ਠੀਕ ਆ ਜੀ, ਮਾਲ ਵਪਾਰ ਦਾ ਕੰਮ ਆ, ਪਸ਼ੂ ਵਪਾਰ ਦਾ ਕੰਮ ਆ ਤੇ ਮਾਲ ਰੂਟੀਨ ਦੇ ਵਿੱਚ ਹੀ ਆਉਂਦਾ ਇਸ ਕਿਲੇ ਤੇ। ਅੱਜ ਵੀ ਆਪਾਂ ਤੁਹਾਨੂੰ ਤਕਰੀਬਨ ਕੋਈ 8, 7, 8 ਕੁ ਨਗ ਤਕਰੀਬਨ ਦਿਖਾਉਣੇ ਆ। ਵਿੱਚ ਤੋਕੜ ਗੱਬਣ ਵਹਿੜਾਂ ਵੀ ਦਿਖਾਉਣੀਆਂ ਜਿਹੜੀਆਂ ਤਕਰੀਬਨ ਕੋਈ ਚੈੱਕ ਪਾਸ ਵੀ ਆ, ਇੱਕ ਸੱਜਰ ਸੂਈ ਆ ਤੇ ਇੱਕ ਤਿਆਰੀ ਵਾਲੀ ਤੇ ਦੋ ਮੱਝਾਂ ਦਿਖਾਉਣੀਆਂ ਨੇ ਭਰਾਵਾਂ ਨੂੰ, ਠੀਕ ਆ ਜੀ। ਮਾਲ ਵੈਸੇ ਹੋਰ ਵੀ ਹੈਗਾ, ਬਾਕੀ ਤੁਸੀਂ ਕੰਟੈਕਟ ਕਰਕੇ ਪੁੱਛਗਿੱਛ ਕਰ ਲਿਓ, ਠੀਕ ਆ ਜੀ। ਹਰੇਕ ਤਰ੍ਹਾਂ ਦਾ ਪਸ਼ੂ ਮਿਲ ਜੂਗਾ। ਕਹੀਂਗੇ ਅੱਜ ਤਰੀਕ 11 ਦਸੰਬਰ ਤੇ ਸਮਾਂ ਕੋਈ ਮਾਰਨਿੰਗ 11:30 12 ਕੁ ਵਜੇ ਦਾ ਟਾਈਮ ਆ। 8 ਕੁ ਨਗ ਨੇ ਪੂਰੇ, ਠੀਕ ਆ ਜੀ। ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ?
ਵਧੀਆ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ।
ਮੀਤੇ ਕੀ ਹਾਲ ਨੇ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ। ਵੀਰ ਸਤਨਾਮ, 8 ਕੁ ਨਗ ਨੇ ਅੱਜ ਟੋਟਲ?
ਹਾਂਜੀ।
ਬਾਕੀ ਮਾਲ ਚਲੋ ਮਾਲਕ ਦੀ ਕਿਰਪਾ ਹੀ ਆ।
ਹੈ ਤੇ ਬਾਬੇ ਦੀ ਕਿਰਪਾ 14 15 ਵਾ ਜੀ।
ਆ
ਥੋੜਾ ਜਿਹਾ ਲਾਈਟ ਨੇ ਬੜਾ ਖਰਾਬ ਕੀਤਾ, ਮਾਲ ਨਵਾਇਆ ਨਹੀਂ ਗਿਆ, ਫਿਰ ਅਸੀਂ ਚਲੋ ਇੰਨੀਆਂ ਕੁ ਅੱਠ ਕੁ ਤਿਆਰ ਕੀਤੀਆਂ ਸੀ।
ਆ ਵਹਿੜਾਂ ਤਕਰੀਬਨ ਜਿਹੜੀਆਂ ਇਹ ਵੀ ਸੂਈਆਂ ਸਵਾਈਆਂ ਹੀ ਸਾਰੀਆਂ ਹਨਾ, ਵੱਡੀਆਂ ਵਹਿੜਾਂ ਹਨਾ।
ਹਾਂਜੀ, ਸੂਈਆਂ ਸਵਾਈਆਂ ਸਾਰੀਆਂ ਜੀ। ਵੱਡੀਆਂ ਵੱਡੀਆਂ 20 ਪਲੱਸ ਵਾਲੀਆਂ, ਕੋਈ 18 19 ਕਿਲੋ।
ਠੀਕ ਆ ਜੀ। ਲਓ ਵੀ ਇਹਨਾਂ ਬਾਰੇ ਵੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਆ ਜੇ ਤੁਸੀਂ, ਠੀਕ ਆ ਜੀ। ਸੂਈਆਂ ਸਵਾਈਆਂ ਨੇ ਫਿਲਹਾਲ ਜਿਹੜੇ ਹੁਣ ਮੌਕੇ ਤੇ ਵੀਰ ਮੌਜੂਦ ਆ ਆਪਣੇ ਕੋਲ, ਜਿਨ੍ਹਾਂ ਦੇ ਵਿੱਚ ਚਾਰ ਕੋਈ ਤੋਕੜ ਗੱਬਣਾ ਵਹਿੜਾਂ,
ਹਾਂਜੀ। ਚਾਰ ਵੱਛੀਆਂ ਬਿਲਕੁਲ ਐਂ ਸਿਰਾ ਟੋਕਰਾ ਗੱਭਣਾ ਜੀ। ਉਹਦੇ ਵਿੱਚ ਜਰਸੀ ਵੀ ਹੈਗੀ, HF ਹੈਗੀ, ਬਰੀਡ ਬਰੂਡ ਫੁੱਲ ਆ।
ਤੋਕੜਾ ਗੱਬਣਾ ਆ।
ਤੇ ਇੱਕ ਵੱਛੀ ਸੂਈ ਆ, ਇੱਕ ਜਰਸੀ ਕ੍ਰੋਸ ਤਿਆਰ ਆ ਜੀ।
ਠੀਕ ਆ ਜੀ, ਠੀਕ ਆ ਜੀ।
ਤੇ ਝੋਟੀਆਂ ਦੋ ਗੱਭਣਾ ਜੀ ਤਿਆਰ।
ਤੇ ਇਧਰੋਂ ਸ਼ੁਰੂਆਤ ਕਰਦੇ ਆ ਗੱਬਣ ਵੱਛੀ ਤੋਂ।
ਹਾਂਜੀ, ਕਰ ਲਓ।
ਗੱਬਣ ਵਹਿੜ ਤੋਂ ਸ਼ੁਰੂਆਤ ਕਰਦੇ ਆ, ਠੀਕ ਆ ਜੀ। ਪੂਰੀ ਪਲੀ ਸੰਭੀ ਆ, ਬਾਕੀ ਮੇਰਾ ਭਰਾ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ। ਆਰਡਰ ਊਡਰ ਦੀ ਕੁਆਲਿਟੀ ਬਹੁਤ ਸੋਹਣੀ, ਮੁੱਠੀ ਵਾਲਾ ਥਣ ਆ। ਕੀ ਵੇਰਵਾ ਵੀਰ ਸੂਬਿਆਂ ਦੇ ਵਿੱਚ ਕਿਵੇਂ ਆ?
ਜਿਹੜੇ ਵੀਰ ਜੀ ਜਰਸੀ ਵੱਛੀ ਆ ਵੱਡੀ ਤੇ ਦੂਜੇ ਸੂਏ ਸੂਣਾ ਜੇ ਕਰਮਾਂ ਵਾਲੀ।
ਅੱਛਾ ਜੀ,
ਹਾਂ, ਪੂਰੀ ਫੁੱਲ ਵੱਡੀ ਵੈੜ ਵੇਖ ਲਓ।
ਲਓ ਜੀ। ਸੋ ਫੁੱਲ ਭਾਰੇ ਢਾਂਚੇ ਦੀ ਇੱਕ ਜਿਹੜੀ ਦੋਸਤੋ ਵਹਿੜ ਦਿਖਾ ਰਹੇ ਆ, ਦੂਜਾ ਸੂਆ। ਪਲੀ ਸੰਭੀ ਵਾਲੇ ਪਾਸਿਓਂ ਨਾਰਮਲੀ ਸਾਰੇ ਵੀਰਾਂ ਨੇ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ। ਰੰਗ ਬਾਜ ਆ, ਬਾਕੀ ਚਮਕ ਦਮਕ ਤੁਹਾਡੇ ਸਾਹਮਣੇ ਆ।
ਫਿਰ ਲੇਵੇ ਲੂਵੇ ਵੇਖੋ ਕਿੱਡੀ ਸਵਾਦੀ ਆ।
ਆਹ ਵੇਖੋ ਜੀ, ਬਹੁਤੀ ਖਬਰਦਾਰ ਆ ਥੱਲੇੋਂ, ਠੀਕ ਆ ਜੀ। ਪੱਧਰ ਪੁੱਧਰ ਬਹੁਤ ਜ਼ਿਆਦੀ ਆ। ਸੋ ਮੁੱਠੀ ਮੁੱਠੀ ਵਾਲਾ ਥਣ ਆ। ਆਹ ਕਰੋ ਚੈੱਕ,
ਤੇ ਪੰਜਾਬ ਵਾਲੀ ਜਰਸੀ ਵੀਰ ਜੀ, ਕਾਲੀ ਜਰਸੀ ਵੇਖੋ ਵੱਡੀ।
ਇੱਧਰ ਦੇਖੋ ਭਾਜੀ,
ਆਹ ਦੇਖੋ ਜੀ। ਬਾਕੀ ਥਣ ਗੋਲ ਬਹੁਤਾ ਕਰਮ ਵਾਲੀ ਨੂੰ
ਬਹੁਤ ਬਹੁਤ ਕਾਇਮ
ਮੈਂ
ਐਂਡ ਲੱਗਾ।
ਹਾਂਜੀ।
ਭਾਈ ਫਿਰਦੀ ਥੱਲੇ ਹੋ ਕੇ ਹੈਗਾ ਮਨ
ਆਹ ਵੇਖੋ ਜੀ, ਲੈ ਵੀ। ਸੋ ਤਿੱਪਣ ਤਪਾਉਣ ਵੀ ਪੂਰੀ ਇੱਕ ਨੰਬਰ।
ਲੈ ਪਤੀਏ ਲੈ ਉਹ ਬੱਲੇ ਬੱਲੇ।
ਆਹ ਵੇਖੋ, ਆਹ ਮਾਰੋ ਨਿਗਾਹ, ਠੀਕ ਆ ਜੀ। ਠੀਕ ਹੈ।
ਦੇਖੋ ਭਾਈ ਥਾਂ
ਇਹ ਬੰਬੇ ਪਾਸ ਜਿਹਨੂੰ ਆਖਦੇ ਉਹ ਆ ਕੇ।
ਹਾਂ ਨਹੀਂ ਜੀ, ਬਹੁਤ ਹੀ ਵਧੀਆ, ਚੰਗੀ ਆ ਤਿੱਪਣ ਵੀ ਕਰਮਾਂ ਵਾਲੀ, ਠੀਕ ਆ ਜੀ।
ਹਾਂ, ਫੇਸ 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 ਵਿਖਾ ਦੇ।
ਹਾਂ ਆਹ ਵੇਖੋ, ਫੇਸ ਕੁਆਲਿਟੀ ਚੈੱਕ ਕਰੋ। ਬਾਕੀ ਲੇਵਾ ਬਹੁਤ ਸੋਹਣਾ, ਕੰਪੈਕਟ ਅਡਰ ਆ, ਨਿੱਗਰ ਲੇਵਾ, ਠੀਕ ਆ।
ਹਾਂਜੀ।
ਥੱਲੇ ਤਾਂ ਵੇਖੋ ਕਰਮਾਂ ਵਾਲੀ ਪਾਂਡੀ ਪਾਈ ਫਿਰਦੀ ਆ।
ਹਾਂ
ਹਾਲੇ ਵੈਸੇ ਸੁੰਦੀ ਸੁੰਦੀ ਵੀਰ ਜੀ ਹੋਰ ਬਣ ਜਾਣੀ ਹੈ।
ਆ ਠੀਕ ਆ। ਸੋ ਫੈਸ਼ਨ ਫੂਸ਼ਨ ਬਹੁਤ ਆ ਵੱਛੀ ਦਾ, ਠੀਕ ਆ ਜੀ। ਸੋ ਦੂਜਾ ਸੂਆ, ਤਿਆਰੀਆਂ ਤੇ ਤਕਰੀਬਨ ਸੂਬੂ ਦਿਹਾੜੀ 2 ਦਿਨਾਂ ਤੱਕ ਆ ਅੱਧੇ ਡੰਗ ਦੇ ਵਿੱਚ ਵਿੱਚ ਹੀ ਆ।
ਹਾਂ ਹਾਂ, ਤਿਆਰੀ ਬਸ ਭਾਵੇਂ ਸ਼ਾਮ ਤੱਕ ਹੀ ਸੂਬੇ ਵੈਸੇ। ਹਾਂਜੀ ਹਾਂਜੀ,
ਹਾਂ,
ਬਣੀ ਹੋਏ ਕਿਹੜੇ ਭਾਈ, ਵੇਖੋ ਥੱਲੇ ਦਾ ਕਰਮਾਂ ਵਾਲੀ ਲੇਵਾ ਲੱਗਣਾ
ਆਹ ਪੂਰੀ ਫੁੱਲ ਬਣੀ ਕਰਵਾਂਗੇ।
ਨਹੀਂ ਨਹੀਂ, ਪੂਰੇ ਪੂਰੇ ਕੇ ਪੂਰੇ ਆਵਾਂ ਧਾਵਾਂ ਤੇ ਆ ਕਰਮਾਂ ਲਈ, ਇਹ ਨਹੀਂ ਗੱਲ ਕੋਈ।
ਤੁਰਿਆ ਜਾਂਦੀ।
ਸੋ ਸੋਹਣੀ ਕੁਆਲਿਟੀ ਆ, ਬਾਕੀ ਰੰਗ ਬਾਜ ਆ, ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ।
ਬਾਕੀ ਲੇਵਾ ਆਹ ਫਿਕਸ ਲੇਵਾ ਵੇਖੋ, ਐ ਟੈਟ ਲੇਵਾ ਕਰਮਾਂ ਦਾ, ਪਹਾੜੀ ਵਾਲਾ ਚੱਡਾ ਵੇਖੋ ਕਿੱਡਾ ਜੀ।
ਹਾਂ,
ਵੇਖੋ ਭਾਈ, ਥੱਲੇ ਉਹਦਾ ਕੀ ਕਰੀ ਫਿਰਦੀ ਵੇਖੋ।
ਲਓ ਜੀ। ਸੋ ਚੰਗੀ ਆ, ਬਹੁਤ ਹੀ ਖੂਬਸੂਰਤ ਆ, ਠੀਕ ਆ ਜੀ। ਸਨਾਪ ਸਨੂਪ ਚੰਗਾ, ਆਰ ਉਰ ਚੰਗਾ, ਵੈੜ ਚੰਗਾ, ਦੁੱਧ ਬਿਲਕੁਲ ਚਵਾ ਜੂਗੀ।
ਹਾਂਜੀ,
ਇਹਦਾ ਵੀਰ ਸਤਨਾਮ ਕੀ ਮੁੱਲ, ਕੀ ਡਿਮਾਂਡ ਕਰਤੀ ਅੱਜ?
ਮੁੱਲ ਵੀਰ ਜੀ ਜਿੰਨੀ ਨਸਲ ਨੁਸਲ ਆ ਤੇ ਚਲੋ ਬਾਕੀ ਵੱਡੀ ਉਸ ਹਿਸਾਬ ਨਾਲ ਭਾਵੇਂ ਵੱਛੀ ਦਿਆਂ ਦੀ ਵੀ ਇੱਕ ਪੰਜ ਹੀ ਕਰੋ, ਪਰ ਆਪਾਂ ਤੁਹਾਨੂੰ ਪਤਾ ਵੀ ਨਹੀਂ, ਆਪਾਂ ਮੁੱਲ ਜ਼ਿਆਦਾ ਨਹੀਂ ਕਰਦੇ।
ਹਾਂਜੀ, ਆ
ਆਪਾਂ ਲੈਣਾ ਬਸ ਪਤਲੀ ਜੀ ਕਮਾਈ ਨਾਲ, ਚਲੋ ਭੈਣ ਭਰਾ ਕੋਈ ਗਾੜੀ ਲੈ ਜੂ, ਯਾਦ ਕਰੂਗਾ।
ਹਾਂ ਹਾਂ
ਆਹ ਮੁੱਲ 95 ਕਰਦੇ ਆ ਜੀ,
ਅੱਛਾ
ਆ 90,000 ਦੀ,
90,000 ਦੀ ਦੇ ਦਾਂ। ਹਾਂ
ਚੱਲ ਭਾਜੀ, 88,000 ਦੀ ਦੇ ਦਾਂਗੇ।
88,000 ਦੀ,
ਹਾਂ, 1000 ਹੋਰ ਛੋੜ ਕਰ ਦਾਂਗੇ, 87 ਦੇ ਦਾਂਗੇ।
87 ਦੀ ਦੇ ਦੇ।
ਹਾਂਜੀ, ਵੱਡੀ ਵੱਛੀ ਆ ਭਾਜੀ, ਵੱਡੀ 25 ਕਿਲੋ ਵਾਲੀ।
ਪਹੁੰਚ ਵੀ ਕਰਦਾ।
ਲਓ ਜੀ, 87,000 ਦੀ ਇਹ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ।
ਹਾਂ ਹਾਂਜੀ ਹਾਂਜੀ,
ਵੈਸੇ ਹਰ ਵਾਰੀ ਪਹੁੰਚ ਹੁੰਦੀ ਹੈ 100 ਕਿਲੋਮੀਟਰ ਤੱਕ, ਜਿੰਨੇ ਵੀ ਪਸ਼ੂਆਂ ਦੇ ਆਪਾਂ ਰੇਟ ਕਰਾਂਗੇ।
ਜਿਆਦੀ ਖਰੀ ਆ ਤੇ ਬਹੁਤ ਜ਼ਿਆਦੀ ਖਰੀ ਆ।
ਚੱਲ ਭਾਜੀ, ਮੇਰੀ ਗੱਲ ਸੁਣ।
ਬਾਕੀ ਖਰੀ ਆ ਕਰ, ਹਾਂ
ਉਹ ਨਹੀਂ ਹੁਣ ਉਹ ਲੈ
ਨਹੀਂ, 85 ਦੀ ਦੇ ਦਾਂਗੇ। ਚੱਲ 500 ਹੋਰ ਛੋੜ ਕਰ
ਕਰਦੇ ਆ ਇਸ ਲਈ
ਤੇਰਾ
ਦਾਂਗੇ, 84.5 ਦੀ ਦੇ ਦਾਂਗੇ। ਹੋਰ ਦੱਸ।
ਚੱਕੋ ਜੀ।
ਕਿੱਥੋਂ ਚੇਤਾ ਆ ਗਿਆ ਤੈਨੂੰ ਫੇਰ?
ਨਹੀਂ ਨਹੀਂ, ਚੱਲ ਕੋਈ ਨਹੀਂ ਗਾ।
ਨਹੀਂ ਚਲੋ ਕੋਈ ਗੱਲ ਨਹੀਂ, 84.5 ਦੀ ਜਾਂਦੇ।
ਹਾਂ ਭਾਈ।
ਜਿਆਦੀ ਵੀਰ ਜੀ ਚੰਗੀ ਵੱਛੀ ਭਾਵੇਂ ਬਹੁਤ ਵੱਡੀ ਆ।
ਲਓ ਵੀ ਸਨੱਪ ਨੂੰ ਚੰਗਾ, ਪੂਰੇ ਵਜਨ ਲੋਡ ਵਾਲੀ ਆ, ਠੀਕ ਆ ਜੀ।
ਭਾਈ, 25-26 ਕਿਲੋ ਵਾਲੀ ਆ, ਨਿੱਕੀ ਨੀ ਨਾ ਭਾਈ।
ਹਾਂ, ਆਹ ਦੇਖੋ ਜੀ, ਨਸਲ ਬਰੀਡ ਬੜੀ ਆ, ਠੀਕ ਆ ਜੀ।
ਇਹ ਨਸਲ ਬੜੀ ਆ ਜੀ।
ਬੜੀ ਵਾਲੀ ਬੜੀ ਭਾਈ, ਇਹ ਵੇਖੋ ਬੂਥੀ ਵੇਖੋ ਗਰਮ ਵਾਲੀ ਦੇ ਕੰਨ ਆਪਣਾ ਨਿਕਲ ਨਿਕਲ ਲੱਗਾ।
ਸੋ ਕਰ ਲਿਓ ਸੰਪਰਕ। ਹਾਂ ਹਾਂ, ਚੰਗੀ ਆ ਬੈੜ, ਸਾਰੀ ਚੰਗੀ ਆ। ਆਹ ਮਾਰੋ ਨਿਗਾਹ, ਠੀਕ ਆ ਜੀ। ਆਹ ਦੇਖੋ, ਠੀਕ ਆ। ਇਧਰ ਸੈਕਿੰਡ ਨੰਬਰ ਤੇ ਵੀਰ ਆਹ ਸਤਨਾਮ ਸੂਈ ਆ ਤਾਜੀ।
ਇਹ ਗਰਲੈਂਡੋ ਆ ਗਈ ਵੀਰ ਜੀ, ਇਹ ਰਾਤ ਦੀ ਸੂਈ ਜੀ। ਤੇ ਸੀਲ ਵੇਖੋ ਠੰਡੀ ਬਰਫ ਨੇਰੀ ਦੇਖੋ, ਕੋਈ ਵੰਗਾ ਨਹੀਂ, ਕੋਈ ਗੱਲਬਾਤ ਨਹੀਂ।
ਆ ਜੀ, ਠੀਕ ਆ ਜੀ,
ਦੂਜਾ ਸੂਆ, ਮਗਰ ਬੱਚਾ ਵਾਲਾ ਟੌਂਦਾ, ਐਰ ਸ਼ਹਿਰ ਦੀ ਵੱਛੀ ਦਿੱਤੀ ਇਹਨੇ ਹੌਲੀ ਹੌਲੀ।
ਸੰਭਲ ਕੇ। ਮਤਲਬ ਸੂਈ ਕੱਲ।
ਕੱਲ ਹਾਂਜੀ,
ਲਓ ਜੀ, ਮਗਰ ਬੱਚਾ,
ਭਾਈ ਮਾੜਾ ਜਿਹਾ।
ਵੱਛੀ ਵੱਛੀ ਐਰ ਸ਼ਹਿਰ ਵੱਛੀ।
ਚਲ ਆ ਜਾ
ਮਗਰ ਬੱਚੀ ਹੈ ਲਾਲ ਚਿੱਟੀ ਡੱਬੀ ਵਿੱਚ, ਠੀਕ ਆ ਜੀ।
ਆਹੋ, ਵੱਛੀ ਬੜੀ ਨਸਲ ਦੀ ਦਿੱਤੀ ਆ।
ਮਗਰ ਬੱਚੀ ਹੈ ਲਾਲ ਚਿੱਟੀ ਡੱਬੀ ਦੇ ਵਿੱਚ। ਸੋ ਬੈੜ ਮੇਰਾ ਭਰਾ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ। ਹਾਈਟ ਮੀਡੀਅਮ ਆ, ਬਾਕੀ ਗੋਲਾ ਗਾਲਾ ਬੜਾ, ਠੀਕ ਆ ਜੀ। ਜੰਮੀ ਪਲੀ ਪੂਰੀ ਆ। ਥਣ ਤੁਹਾਨੂੰ ਇਧਰੋਂ ਵਿਖਾਉਣੇ ਆ ਤੁਹਾਨੂੰ ਇੱਕ ਵਾਰੀ।
ਭਾਈ, ਠੰਡੀ ਧੀਰੀ ਆ। ਇਧਰ ਦੇਖੋ, ਬੱਚਾ ਭਾਵੇਂ ਕਿਤੇ ਆ ਤੇ ਕਿਤੇ।
ਆਹ ਮਾਰੋ ਨਿਗਾਹ,
ਇਧਰ ਦੇਖੋ, ਚਵਾਈ ਵੇਖੋ ਲੱਗੀ।
ਵੇਖੋ ਥਣ, ਵੇਖੋ ਚੋਣ ਕਰਮ ਵਾਲੀ, ਠੀਕ ਆ ਜੀ। ਮੋਗਾ ਨਿਗਾਹ।
ਠੰਡੀ ਬੜੀ ਆ ਵੀਰ ਜੀ, ਕੋਈ ਵੰਗਾ ਨਹੀਂ, ਕੋਈ ਗੱਲਬਾਤ ਨਹੀਂ।
ਆਹਾ,
ਆਹ
ਇਹ ਨਹੀਂ ਕੋਈ ਭਾਵੇਂ ਨਿਗਾਹ ਜਵਾਕ ਕੋਲੇ ਵੀ ਲੱਤਾਂ ਚਲਾਊਗੀ ਭਾਈ।
ਨਹੀਂ ਠੀਕ ਆ।
ਇਧਰ
ਤੁਹਾਨੂੰ ਪਤਾ ਅਸੀਂ ਗਰਮ ਮਾਲ ਲੈਂਦੇ ਨਹੀਂ ਤੇ ਕੋਈ ਛੋਟੇ ਭੈਣ ਭਰਾਵਾਂ ਨੇ ਚੋਣਾ ਹੁੰਦਾ ਅਗਲਾ।
ਹਾਂ ਆ ਫੇਸ ਐਨ ਕਰੀ ਮਿੱਤੇ, ਆ ਵਿਖਾ ਦੇ।
ਆ ਫੇਰ
ਲੈ ਵੀ, ਠੀਕ ਆ ਜੀ। ਸਟੇਟ ਪਟਾ ਆ ਗਿਆ ਤੇ ਬਿਲਕੁਲ ਵਾਈਟ ਤੇ ਬਲੈਕ ਡੱਬੀ ਇਹ ਵੈੜ।
ਹਾਂ,
ਹਾਂ, ਤੋਰਿਆ ਜਾ ਇਹਨੂੰ। ਸੋ ਮਗਰ ਵੀ ਬੱਚੀ ਹੈ ਬਿਲਕੁਲ ਲਾਲ ਚਿੱਟੀ ਡੱਬੀ ਦੇ ਵਿੱਚ, ਐਰ ਸ਼ਹਿਰ ਦੇ ਵਿੱਚ ਮਗਰ ਬੱਚੀ ਹੈ ਬਿਲਕੁਲ।
ਧੁੰਨ ਵੇਖੋ ਥੱਲੇ ਕਿੱਡਾ ਤੇ ਫਿਕਸ ਲੇਵਾ ਵੇਖ ਲਓ। ਹਾਂ, ਸਵੇਰੇ 3 ਕਿਲੋ ਦਾ ਵਾਰਾ ਕੱਢੀ ਆ, ਬੜੀ ਟਾਇਟ ਹੀ ਹੋਈ ਫਿਰਦੀ।
ਠੀਕ ਆ, ਠੀਕ। ਮਾਰਨਿੰਗ ਮਤਲਬ ਕਿ ਚਵਾਈ ਅੱਧੀ ਪਚੱਧੀ ਕਰ ਹੀ ਦਿੱਤੀ ਆ।
ਤੁਹਾਨੂੰ ਪਤਾ ਫਿਰ ਬੋਲੇ ਦੇ ਵਿੱਚ ਆ ਫਿਰ ਛੱਡਣੀ ਨਹੀਂ ਨਾ।
ਬਿਲਕੁਲ ਬਿਲਕੁਲ।
ਹਾਂ, ਥੋੜੀ ਕੱਢਤੀ।
ਤੇ ਧੁੰਨ ਵੇਖੋ ਥੱਲੇ ਕਿੱਡਾ ਪਿਓਰ ਗਰਲੈਂਡੋ।
ਹਾਂ, ਆਹ ਮਾਰੋ ਨਿਗਾਹ, ਠੀਕ ਆ ਜੀ। ਸੋ ਬੱਚਾ ਵੀ ਮਗਰ ਬੜਾ ਖੂਬਸੂਰਤ ਆ, ਵੇਖੋ ਬੱਚੀ ਬੜੀ ਟੌਪ ਕਲਾਸ ਆ ਗਈ ਮਗਰ, ਬਿਲਕੁਲ ਐਰ ਸ਼ਹਿਰ ਦੇ ਵਿੱਚ ਡਿਜ਼ਾਈਨ ਡਿਜ਼ੂਨ ਬਹੁਤਾ ਜ਼ਿਆਦਾ ਚੰਗਾ ਬੱਚੀ ਦਾ ਵੀ ਮਗਰ, ਲਾਲ ਤੇ ਬਿਲਕੁਲ ਵਾਈਟ ਕੰਬੀਨੇਸ਼ਨ ਦੇ ਵਿੱਚ ਆ।
ਬੜੀ ਵੱਛੀ ਟੌਪ ਦਿੱਤੀ ਹੈ।
ਸੋ ਨਾੜੂਆ ਨਾਲ ਆ ਤੇ ਬੋਲਾ ਵੀਰਾਂ ਦਾ ਵੀ ਇਸ ਵਕਤ ਤੇ ਥੱਲੇ ਹਾਜ਼ਰ ਆ। ਮਾਰਨਿੰਗ ਇਹਨਾਂ ਨੇ ਚਵਾਈ ਕਰਤੀ ਆ, ਬਾਕੀ ਚੋਣ ਚੰਗੀ ਆ, ਤਸੱਲੀ ਬਖਸ਼ਾ। ਕੀ ਮੁੱਲ ਵੀਰ ਰਹੂਗਾ ਇਹਦਾ?
ਮੁੱਲ ਇਹ ਛੋੜਿਆ ਕਰਨਾ 62,000 ਰੁਪਇਆ, 60,000 ਛੱਡ ਦਾਂਗੇ।
60 ਦੇ ਵਿੱਚੋਂ
ਹਾਂਜੀ ਹਾਂਜੀ।
ਭਾਈ 57,000 ਦੀ ਦੇ ਦਾਂਗੇ, 57,000 ਦੀ।
59 ਦੀ ਲੈਣ ਦੇਣ ਯੈਸ ਨੋ ਜੀ।
ਹਾਂਜੀ
ਲਓ ਜੀ, 57,000 ਦੀ ਇਹ ਫਾਈਨਲ ਮਿਲ ਜੂਗੀ ਅੱਜ, ਠੀਕ ਆ। ਬਾਕੀ ਪਹੁੰਚਾਂ ਹੈਗੀਆਂ ਨਾ ਬਿਲਕੁਲ ਤੁਹਾਡੇ ਘਰ ਤੱਕ, 100 ਕਿਲੋਮੀਟਰ ਤੱਕ, ਠੀਕ
ਇਹ ਰਾਮ ਜਾਂਦੇ ਤੁਸੀਂ।
ਭਾਈ ਜ਼ਿਆਦਾ ਨਹੀਂ, ਚਲੋ ਇਹਨੇ 15-16 ਕਿਲੋ ਦੁੱਧ ਦਿੱਤੀ ਨਾ ਰਮਾਨ ਨਾਲ।
ਆ ਜੀ।
ਉੱਠ।
ਆਹ ਬਾਕੀ ਬਹੁਤ ਵਧੀਆ, ਥੱਲੇ ਥੱਲੇ ਚੰਗੀ ਆ।
ਹਾਂ ਚਲੋ ਆਪਾਂ ਗਰੰਟੀ ਨਹੀਂ ਦਿੰਦੇ, ਪਰ ਦੁੱਧ ਇੰਨਾ ਦਿੱਤੀ ਆ ਉਹ ਵੀ 15-16 ਕਿਲੋ।
ਹਾਂ
ਕਿਉਂਕਿ ਪਲੀ ਆ ਨਾ ਇਹ ਕਿਹੜੀ ਲਿੱਸੀ ਮਾੜੀ, ਨਾਲੇ ਵਹਿੜਿਆ ਕਰਮ ਵਾਲੀ।
ਹਾਂ, ਬਿਲਕੁਲ ਜੀ ਬਿਲਕੁਲ। ਇੱਧਰ ਅੱਗੇ ਵਿਖਾਉਣੇ ਤੁਹਾਨੂੰ ਬਾਜ ਦਾ ਬੱਚਾ, ਬਹੁਤ ਖੂਬਸੂਰਤ ਚੰਗੀ ਬੱਚੀ ਆ।
ਇਹ ਉਹ ਕੀ ਆਂਦੇ ਹੁੰਦੇ ਨਾ, ਆਂਦੇ ਨੇ ਕਿ ਉਹ ਬੱਗੀ ਤਿੱਤਰੀ ਦੇ ਕਮਾਦੋਂ ਨਿਕਲੀ,
ਕਮਾਦੋਂ ਨਿਕਲੀ ਹਾਂ,
ਆਹ ਵੇਖੋ
ਪਿਓਰ ਦੀ ਨੂੰ ਬਾਜ ਪੈ ਗਿਆ, ਬਾਜ ਉਤਰਾ ਨੂੰ ਪੈ ਗਿਆ ਵਾ, ਤੇ ਪਰ ਆਪਾਂ ਵਿਖਾ ਦੇਣੀ ਆ, ਬਾਜ
ਉੜਦੀ ਨੂੰ ਬਾਜ ਪੈ ਗਿਆ। ਹਾਂ ਅੱਛਾ, ਪੈ ਗਿਆ।
ਪੈ ਗਿਆ
ਪੈ ਗਿਆ ਨੂੰ।
ਲੈ ਵੀ ਬਾਜ ਪੈ ਗਿਆ ਜੀ, ਮਤਲਬ ਇਹ ਵਿਕ ਚੁੱਕੀ ਹੈ ਪਰ ਵਿਖਾ ਜ਼ਰੂਰ ਦਿੰਦੇ ਆ।
ਵੇਖ ਕੇ
ਇਹ ਵੀਰ ਜੀ
ਉਹਨੇ ਨਹਾਉਣ ਨਹੀਂ ਦਿੱਤੀ ਆ, ਪਹਿਲਾਂ ਮੈਨੂੰ ਵੀਡੀਓ ਬਣਾ ਕੇ ਪਾਓ।
ਲੈ ਵੀ
3.5 ਮਹੀਨੇ ਦੀ ਇਹ ਗੱਭਣ ਚੈੱਕ ਪਾ ਕੇ ਤੇ 15 ਕਿਲੋ ਥੱਲੇ ਦੁੱਧ ਆ।
ਹਾਂ,
ਇਧਰਲਾ ਥਣ ਮਟੈਟਸ ਦੇ ਨਾਲ ਘਟਿਆ ਜੇ ਅੱਧਾ ਵਾ, ਬਾਕੀ ਐ ਓਕੇ ਰਿਪੋਰਟ, ਕੋਈ ਨਾੜ ਨਹੀਂ, ਕੋਈ ਗਿਲਟੀ ਉਹਦੇ ਵਾ ਨਹੀਂ, ਫਾਰਮ ਚ ਗਈ।
ਅੱਛਾ ਅੱਛਾ ਅੱਛਾ, ਗਾਂ ਵੇਚਣ ਵਾਲਾ ਲੈ ਕੇ ਗਿਆ। ਲਓ ਜੀ ਲਓ ਜੀ, ਠੀਕ ਆ ਜੀ।
ਫਾਰਮ 'ਚ ਗਈ ਭਾਈ, ਫਾਰਮ 'ਚ। ਇੱਧਰ ਵੇਖੋ,
ਆ ਜਿਹੜਾ ਮਗਰਲਾ ਥਣ ਨਾ ਬਹਿਣੀ ਵਾਲਾ,
ਹਾਂ
ਇੱਧਰ ਵੇਖੋ
ਇਹ ਜ਼ਰੂਰ ਮਸਟੈਟਸ ਹੋ ਗਈ ਸੀ ਤੇ ਘਟ ਗਿਆ, ਠੀਕ ਆ। ਤੇ ਕਿੰਨਾ ਦੁੱਧ ਕਿੰਨਾ ਦੇ ਥੱਲੇ?
ਭਾਈ, 15-16 ਕਿਲੋ ਦੁੱਧ ਆ ਗਏ
15 ਕਿਲੋ।
15-16 ਕਿਲੋ ਤੋਕੜ ਗੱਭਣ ਚੈੱਕ ਪਾਸ ਕਿੰਨੇ ਟਾਈਮ ਦੀ ਆ?
ਹਾਂ 3.5 ਚੈੱਕ ਆਪਾਂ ਪਰਸੋਂ ਆਪਣੇ ਘਰੇ ਕਰਾਈ ਹੈ।
ਲਓ ਜੀ, 3.5 ਮਹੀਨੇ ਦੀ ਚੈੱਕ ਪਾਸ ਹੈਗੀ ਆ, ਠੀਕ ਆ ਜੀ। ਤਾਂ ਦੁੱਧ ਵੀ ਚੰਗਾ ਸਪੈਸ਼ਲ ਹੀ ਆ ਕਰਮਾਂ ਵਾਲੀ ਥੱਲੇ। ਬਾਕੀ ਮੇਰਾ ਭਰਾ ਵੇਖੋ ਨੁਕਰੀਆਂ ਘੋੜੀਆਂ ਵਰਗੀ ਆ।
ਹਾਂ
ਭਾਈ। ਮੈਂ ਨਾ ਵੇਖ ਹੈ ਕੀ ਵੇਖ ਬੁੱਤੀ ਪਹਿਲਾਂ ਇਹਦੀ ਹੈ।
ਆਹ ਵੇਖੋ, ਦੇਖ ਮੇਰਾ ਭਰਾ, ਬਹੁਤ ਖੂਬਸੂਰਤ ਨਸਲ ਜਾਤ ਚੈੱਕ ਕਰੋ, ਬਹੁਤ ਸੋਹਣੀ ਬਰੀਡ, ਵਾਈਟ ਫੇਸ।
ਹਾਂਜੀ ਹਾਂਜੀ।
ਚਲੋ ਵਾਕਈ ਬਿਲਕੁਲ ਜਿਹੜਾ ਜਿਵੇਂ ਆਂਦੇ ਵੀ ਪੈ ਜਾਣਾ ਸੀ ਬਾਜ, ਆਹ ਬਾਜ ਪੈ ਜਾਣਾ ਸੀਗਾ।
ਬਾਜ ਪੈ ਗਿਆ, ਪਹਿਲਾਂ ਦੱਸਦਾ ਵੀ ਉੜਦੀ ਨੂੰ ਬਾਜ ਪੈ ਗਿਆ, ਉਹ ਗੱਲ ਬਣ ਇਹ ਨਖਰਾ ਇਹ ਹੌਲੀ ਹੌਲੀ
ਸੰਭਲ ਗਏ, ਸੰਭਲ। ਆਹ ਦੇਖੋ ਜੀ, ਹਾਂ ਇਹ ਤਾਂ ਕਿਸੇ ਚੰਗੇ ਰੇਡਰ ਵਾਂਗੂ ਕਰਦੀ ਫਿਰਦੀ, ਹਟ ਜਾਓ ਪਾਸੇ, ਹਟ ਜਾਓ ਪਾਸੇ ਹੈ।
ਮੈਂ ਨਾ ਇਹਦੇ ਆਂਦੀ ਗੱਲਾਂ
ਹਾਂ
ਐ ਵੀਰ ਜੀ ਵੱਡੀ ਵੇਖੋ ਕਿੱਡੀ ਆ।
ਭਾਈ।
ਹਾਂ, ਬਾਕੀ ਥਾਣ ਥੁਣ ਬਹੁਤ ਵਧੀਆ।
ਹਾਂ
ਚਲੋ ਕੋਈ ਚਲੋ ਕਰਮਾਂ ਦੇ ਵਿੱਚ ਕਹਿ ਲਓ ਜਾਂ ਨਾਰਮਲੀ ਮਾੜੀ ਵੱਜ ਕੋਈ ਲੱਗ ਜਾਣੀ ਆ
ਉਹ ਇਹ ਵੀਰ ਜੀ ਚਲੋ ਵੱਜ ਕੋ ਨਹੀਂ, ਚਲੋ ਆਪਾਂ ਨੂੰ ਪਤਾ ਵੀ ਕਈ ਵਾਰ ਘਟ ਜਾਂਦਾ, ਇਹਦਾ ਕੋਈ ਵੱਟਾ ਥੋੜਾ ਵਾ, ਇਹ ਤੇ ਗਾਂਹ ਫੇਰ ਕਰਮੇ ਦਾ ਪੂਰਾ ਹੋਣਾ ਬਣ।
ਨਾ, ਪੂਰਾ ਹੋ ਜਾਊਗਾ ਥੋੜਾ ਜਿਹਾ।
ਇਹ ਨੀ ਵੀ ਕੋਈ ਛੱਲੀ ਕੜੀ ਜਾਂ ਬਹਾਨਾ ਕੂਲਾ ਵਾ, ਇਹੋ ਜਿਹੀ ਚਲੋ ਕਈ ਨਾ ਹੋ ਜਾਂਦਾ ਵੱਡੀਆਂ ਵੜਾਂ ਨੂੰ ਕੋਈ ਹੋ ਜਾਂਦਾ ਚੱਕਰ।
ਹਾਂ ਹਾਂ,
ਭਾਈ ਮਾੜਾ ਚਲੋ ਲਾ ਲਓ ਤੇ
ਬਾਕੀ
ਦੁੱਧ ਚੰਗੇ ਵਾਲੀ ਆ ਬੈਠ ਵੈਸੇ ਹੈ ਨਾ ਟੋਟਲ।
ਉਦਾਂ ਤੇ 1.5 ਲੱਖ ਦੀ ਵੱਛੀ ਆ।
ਆਹ ਉਦਾਂ ਤੇ ਹੁਣ ਵੱਛੀ ਦਾ ਅੰਤ ਥੋੜਾ ਕੋਈ ਹੁਣ ਕਰਮ ਵਾਲੀ ਫੇਰ ਹਿਸਾਬ 15 ਕਿਲੋ ਦੁੱਧ ਹੈਗਾ ਜੀ।
ਹਾਂ, ਕਿੰਨਾ ਦੁੱਧ ਦੱਸਿਆ ਸੀ ਹੁਣ ਮੌਕੇ ਤੇ? 15 ਕਿਲੋ।
ਹਾਂ
ਇਹ ਵੀਰ ਸਤਨਾਮ ਮੁੱਲ ਕੀ ਇਹਦਾ ਜਾਂ ਵੇਚੀ ਹੈ ਜਾਂ ਕਿੰਨਾ?
ਨਹੀਂ ਹੁਣ ਇਹ ਵੀਰ ਜੀ ਦੇਤੀ ਆ, ਬੰਦਾ ਆਪਣਾ ਨਾ ਵੀਰ ਬਾਹਲਾ ਜ਼ਿਆਦਾ ਸੱਜਣ ਮਾਲ ਬੜਾ ਖੜਿਆ ਵਾ ਤੇ ਹੁਣ ਚਲੋ ਦੇਤੀ ਜਿੱਦੇ ਦੇਤੀ ਹੁਣ।
ਹਾਂ, ਠੀਕ ਆ ਜੀ। ਲਓ ਵੀ ਇਹਦੀ ਮੁੱਲ ਦੀ ਗੱਲ ਨਹੀਂ ਕਰਾਂਗੇ, ਚਲੋ ਸੇਲ ਕਰਤੀ ਹੈ, ਘਰੇ ਰੱਖਣੀ ਕਿਸੇ ਭਰਾ ਨੇ ਫਾਰਮ 'ਚ, ਉਹਨਾਂ ਨੂੰ ਵੇਚਤੀ ਆ ਤੇ ਰੇਟ ਆਪਾਂ ਨਹੀਂ ਕਰਾਂਗੇ, ਠੀਕ ਆ ਜੀ।
ਆਹੋ ਮੁੱਲ ਐਵੇਂ। ਹਾਂਜੀ ਹਾਂਜੀ ਹਾਂਜੀ
ਦੱਸ ਜ਼ਰੂਰ ਦਿੱਤੀ ਆ ਡਿਟੇਲ ਤੁਹਾਨੂੰ। ਅਗਲੀ ਵਾਰ ਤੋਕੜ ਗੱਬਣੇ ਵੀ ਆ ਗਈ।
ਹਾਂਜੀ। ਇਹ ਵੀਰ ਜੀ 7 ਮਹੀਨੇ ਗੱਭਣ, 7 ਕਿਲੋ ਦੁੱਧ, 6 ਦੰਦ ਦੀ ਵੇਖੋ।
ਲਓ ਜੀ 6 ਦਾ।
ਆ ਵੇਖ ਲਓ ਜੀ, ਆਹ ਸਾਈਡ ਖੜੀ ਹੈ ਦੁੱਧ ਦੀ।
ਲਓ ਜੀ, ਹਾਂ ਸਾਇੜ ਜ਼ਰੂਰ ਖੜੀ ਤੁਹਾਨੂੰ ਨਜ਼ਰ ਆ ਜਾਊਗੀ, ਠੀਕ ਆ ਜੀ।
ਹਾਂ, 6 ਦੰਦ, ਪਿਓਰ 6 ਦੰਦ।
ਸੋ ਪਿਓਰ ਛਿੱਗੀ 6 ਦੰਦ ਆ ਤੇ ਮਤਲਬ ਹੁਣ ਸੂਬਿਆਂ ਦੇ ਵਿੱਚ ਦੂਜੇ ਹੋ ਗਈ ਹੈ।
ਇਹ ਦੂਜੇ
ਇਹ ਦੂਜੇ ਸੂਣਾ ਗਾਂ, ਪਹਿਲੇ ਸੂਈ ਆ।
ਠੀਕ ਆ, ਠੀਕ ਆ। ਨਾ ਦੂਜੇ ਸੂਗੀ
ਇਹ 8 ਮਹੀਨੇ ਦੀ ਗੱਭਣ ਹੈ ਨਾ।
ਸੱਤਾਂ ਦੀ।
7 ਮਹੀਨਿਆਂ ਦੀ।
ਇਹ ਚੋਈ ਹੈ ਵੀਰ ਜੀ, ਚੋਈ ਹੈ ਵੱਛੀ।
ਅੱਛਾ ਅੱਛਾ, ਕਿੰਨਾ ਦੁੱਧ ਕਿੰਨਾ ਦੇ ਥੱਲੇ?
ਆਹੋ, 7 ਕਿਲੋ।
ਲਓ ਜੀ ਦੁੱਧ ਵੀ 7 ਕਿਲੋ ਤੇ 7 ਮਹੀਨਿਆਂ ਦੀ ਗੱਭਣ ਆ, ਠੀਕ ਆ ਜੀ। ਤੇ ਹੈ ਵੀ ਸੱਤੇ ਵੀਰ ਦੇ ਕੋਲ ਆ।
ਆਹੋ, 7 ਹੀ 7 ਹੋ ਗਈ।
ਠੀਕ ਆ। ਲਓ ਵੀ ਵੱਛੀ ਚੈੱਕ ਕਰੋ, ਦੰਦੀ ਛਿੱਗੀ ਵੱਛੀ ਦਿਖਾ ਰਿਹਾ ਭਰਾਵਾਂ ਨੂੰ, ਦੂਜਾ ਸੂਆ
ਨਾ ਭਾਈ ਠੰਡੀ ਧੀਰੀ ਇਹ ਵੀ ਬੜੀ
ਠੰਡੀ ਮੈਂ ਇਦਾਂ ਹੀ ਕੋਈ
ਸੂਣੀ ਕਰਮ ਵਾਲੀ।
ਆਹ ਤੇ ਸਾਰਾ ਬਰਫ ਹੀ ਲੱਗਾ ਪਿਆ ਵੇ, ਇਧਰ
ਜਵਾਬ ਸਵਾਬ ਵੀ ਬੜਾ।
ਆਹ ਦੇਖੋ ਜੀ,
ਦੇਖੋ।
ਹਾਂ,
ਆਹ ਵੇਖੋ। ਸੋ ਸੀਲੀਆਂ ਸ਼ਰੀਫੀਆਂ ਕਰੋ ਚੈੱਕ, ਠੀਕ ਆ ਜੀ।
ਚੋਣ ਵੀ ਕਿਤੇ ਮੈਨੇ
7 ਕਿਲੋ ਦੁੱਧ, 7 ਮਹੀਨਿਆਂ ਦੀ ਗੱਭਣ ਆ ਗਈ ਬੱਚੀ। ਬਾਕੀ ਬਹੁਤ ਸੋਹਣੀ ਆ, ਰੰਗ ਰੁੰਗ ਬਹੁਤ ਵਧੀਆ।
ਪੂਰੀ ਵਜਨ ਵਾਲੀ ਵੱਛੀ ਹੈ ਜੀ, ਵਜਨ ਵਾਲੀ ਕੋਈ।
ਹਾਂ ਆ ਠੀਕ ਆ, ਠੀਕ ਆ। ਹਾਂ ਮੋੜਨਾ ਵੀ ਐ ਨੂੰ ਤੋਰੀ ਮਾੜਾ ਜਿਹਾ।
ਚੱਲ।
ਆਓ ਜਾਉਂਗੇ
ਮਾਰਨਿੰਗ ਸੁਬਾਹ ਵੀ ਚੋਤੀ ਹੈ ਨਾ ਕੋਨੀ।
ਇਹਦੀ ਚੁਆਈ ਬਿਲਕੁਲ ਹੋਈ ਆ।
ਨਾ ਗਾਂ ਚੋਂਗੀ।
ਹਾਂ
ਲਓ ਜੀ ਕਰੋ ਚੈੱਕ, ਠੀਕ ਆ। ਸੋ ਤੋਕੜ ਗੱਬਣ ਵੈੜ ਆ, ਬਾਕੀ ਡਿਟੇਲ ਸਾਰੇ ਭਰਾਵਾਂ ਨੂੰ ਮਿਲ ਗਈ ਆ। ਦੰਦੀ ਛਿੱਗੀ ਆ, ਜਿਹੜੀ ਤੁਹਾਨੂੰ ਚੌਥੇ ਨੰਬਰ ਤੇ ਵੈੜ ਆਪਾਂ ਦਿਖਾਤੀ ਆ, ਬਲੈਕ ਤੇ ਵਾਈਟ ਪ੍ਰਿੰਟ ਦੇ ਵਿੱਚ, ਠੀਕ ਆ ਜੀ।
ਹਾਂਜੀ, ਬੱਚਾ ਟਾਈਟ ਕਰੀ।
7 ਕਿਲੋ ਦੁੱਧ ਆ ਤੇ 7 ਮਹੀਨੇ ਦੀ ਗੱਭਣ। ਰੇਟ ਵੀ ਆਪਾਂ ਪੁੱਛ ਲੈਂਦੇ ਆ ਵੀਰ, ਕੀ ਸਤਨਾਮ ਇਹਦੀ ਡਿਮਾਂਡ ਰਹੂਗੀ?
ਇਹਦਾ ਮੁੱਲ ਵੀ ਜੀ ਆਪਾਂ ਕੋਈ ਨਹੀਂ ਕਰਨਾ, ਵੱਛੀ ਦਾ 55,000 ਰੁਪਇਆ ਲੈਣਾ ਵਾ।
55,000।
ਹਾਂ ਹਾਂ, ਬਾਕੀ ਚਲੋ ਆ 2 ਮਹੀਨੇ ਰਹਿ ਗਏ ਆ ਤੇ ਮਹੀਨਾ ਇਹਨੇ ਆਰਾਮ ਨਾਲ ਕਰਮਾਂ ਨੂੰ ਦੁੱਧ ਦੇਈ ਜਾਣਾ, ਮਹੀਨਾ ਕੁ ਛੱਡਦੇ ਉਹ ਭੈਣ ਭਰਾ ਦੇ।
ਠੀਕ ਆ ਵੀ। ਚਲੋ ਦਿਨ ਸਮਾਂ ਵੀ ਕਿਹੜਾ ਰਹਿ ਗਿਆ, 2 ਮਹੀਨੇ ਰਹਿ ਗਏ ਆ। ਬਸ ਬਸ
ਚੱਲ 52 ਦੇ ਦਾਂਗੇ ਭਾਜੀ, 55 ਲੈਣਾ 52 ਲੈ ਲਾਂਗੇ, ਨਾਲੇ ਘਰੇ ਛੱਡ ਆਵਾਂਗੇ।
52,000 ਦੀ, 52 ਲੈ ਲਿਆ ਜੀ। ਚੱਲ ਲਓ ਵੀ 52,000 ਦੀ ਇਹ ਤੋਕੜ ਗੱਬਣ, ਪੂਰੀਆਂ ਤਿਆਰੀਆਂ ਤੇ ਆ ਜਾਣਾ ਨੇ ਹੋਰ ਮਹੀਨੇ ਸਵਾ ਮਹੀਨੇ ਤੱਕ।
ਹਾਂਜੀ,
ਤੇ ਸਾਂਭਣ ਦੀ ਲੋੜ ਵੀ ਜਿਹੜੀ ਅੱਗੇ ਦੋਸਤੋ ਥੋੜਾ ਕੁ ਸਮਾਂ ਪੈਣੀ ਆ। ਬਾਕੀ ਚੋਣ ਚਾਣ ਕਰਮ ਵਾਲੀ ਚੰਗੀ ਆ ਤੇ 7 ਕਿਲੋ ਦੁੱਧ ਆ। ਬਾਕੀ ਸੱਜਰ ਵੀ ਦੁੱਧ ਕਰਮ ਵਾਲੀ ਚੰਗਾ ਚੋਂਦੀ ਰਹੀ ਹੋਊਗੀ।
18 ਕਿਲੋ ਦੁੱਧ ਤਾਂ ਪਹਿਲਾਂ ਨੇ ਆ, 18 ਕਿਲੋ ਵੀਰਾਂ ਦਾ ਮੈਂ ਚੋਇਆ।
18 ਕਿਲੋ। ਠੀਕ ਆ, ਠੀਕ ਆ। ਤੇ ਆ ਵੀ ਤੋਕੜ ਗੱਬਣੀ ਆ।
ਇਹ ਵੀ ਪਹਿਲਾ ਸੂਆ ਜੇ, ਦੂਜੇ ਵਾਸਤੇ 5.5 ਮਹੀਨੇ ਗੱਭਣ ਜੇ, 10 ਕਿਲੋ ਦੁੱਧ ਆ ਤੇ ਇਹਦੇ ਮਗਰੋਂ ਵੀਰ ਨੇ ਵੱਛੀ ਨਹੀਂ ਦਿੱਤੀ, ਜਿੱਦ ਕਰਕੇ ਲਾ ਗਿਆ ਬਦੋ ਬਦੀ।
ਅੱਛਾ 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 ਅੱਛਾ।
ਉੱਥੇ ਗਾਂ ਮਿਲਦੀ ਬੱਚੇ ਨਾਲ ਵਧੀਆ, ਥੋੜਾ ਜਿਹਾ ਗਾਂ ਇੱਥੇ ਆਪਣੇ ਕੋਲ ਉਰਾ ਪਰਾ ਕਰਦੀ ਆ, ਪਰ ਦੱਸ ਦੇਣਾ ਭੈਣ ਭਰਾ।
ਆ
ਆ ਦੱਸ ਦੇਣਾ ਭਾਈ, ਮੁੜ ਕੇ ਭੈਣ ਭਰਾ ਕੋਈ ਲਾਮਾ ਨਾ ਦੇਵੇ।
ਹਾਂ, ਕਿਉਂ
ਮਾੜਾ ਮੋੜ ਮਤਲਬ ਕਿ ਜੂੜ ਜੜ ਨਿਆਣਾ ਪਾਉਂਦੀ ਹੈ,
ਨਿਆਣਾ ਸਾਰਾ ਕੁਝ ਕਰਦੀ, ਸਿਰਫ ਮਾੜੀ ਕਾਹਲੀ ਪੈਂਦੀ ਆ।
ਨਿਆਣਾ ਪਾਉਂਦੀ ਸਾਰਾ ਕੁਝ ਕਰਦੀ ਆ
ਕਾਲੀ ਜੀ ਪੈਂਦੀ ਹੈ।
ਹਾਂ, ਕਾਹਲੀ ਪੈਂਦੀ। ਉਹ 5.5 ਗੱਭਣ ਤੇ 10 ਕਿਲੋ ਦੁੱਧ ਚੈੱਕ ਆਪਣੇ ਘਰੇ ਵੀਡੀਓ ਬਕਾਇਦਾ ਬਣੇ।
ਇਹ ਕਿੰਨੇ 5.5 ਦੀ ਗੱਬਣ ਚੈੱਕ ਪਾਸ। ਲਓ ਜੀ 10 ਕਿਲੋ ਦੁੱਧ ਆ, ਥੋੜਾ ਜਿਹਾ ਪਸ਼ੂ ਜਾਨਵਰ ਨਾ ਕਾਲਾ ਪੈਂਦਾ, ਉਹ ਵੀਡੀਓ ਦੇ ਵਿੱਚ ਹੀ ਦੱਸ ਦਿੱਤਾ
ਭਾਜੀ।
ਆਹ
ਵੀਰ ਨੇ।
ਕਾਲੇ ਨਹੀਂ ਇਹਨੇ ਬਿਨਾਂ ਵੱਛੀ ਜੋ ਲਾ ਲਈ ਆ, ਵੱਛੀ ਦਾ
ਹਾਂ
ਵੱਛੀ ਵੇਰ ਗਿਆ ਵਾ।
ਹੀ ਤੇ ਕਰੀ ਜਾਂਦੀ ਆ, ਆਪਾਂ ਪਰਸੋਂ ਲਿਆਂਦੀ।
ਆਹ ਹਾਂ ਹਾਂਜੀ ਹਾਂਜੀ,
ਅੱਛਾ ਅੱਛਾ ਅੱਛਾ।
ਹਾਂ, ਵੱਛੀ ਦਾ ਕਰਕੇ ਉੱਥੇ ਤਾਂ ਵਧੀਆ ਮਿਲਦੀ ਸੀ।
ਉੱਥੇ ਉਹਨੇ ਬੱਚਾ ਗਾੜੀ ਬੰਨ ਕੇ ਹਾਂ ਹਾਂ,
ਬਾਕੀ ਥਣ ਥੱਪਾ ਬੜਾ ਵਧੀਆ, ਲਿਸ਼ਕ ਲੁਸ਼ਕ ਬੜੀ ਆ।
ਉਹਨਾਂ ਵੱਛੀ ਲਾ ਲਈ,
ਵੱਛੀ ਦਾ ਅੰਦਰ ਕੋਈ
ਠੀਕ ਆ ਜੀ।
ਵੱਛੀ ਬੜੀ ਬਰੀਡ ਦੀ ਇਹਦੇ ਮਗਰ।
ਆਹੋ, ਤੇ ਇਹਨਾਂ ਵੀ ਟੇਕ ਜਾਊਗੀ ਕਿਉਂ।
ਲਓ ਜੀ ਕਰੋ ਚੈੱਕ। ਹਾਂ
ਹਾਂ ਤੁਹਾਨੂੰ ਪਤਾ ਆਪਣੇ ਕੋਈ ਇੰਨਾ ਟਾਈਮ ਨਹੀਂ ਦਾ ਆਪਾਂ ਨੇ ਮਾਲ ਵੇਚਣ ਦਾ ਲਲਚਾ, ਤੇ 2-4 ਦਿਨ ਥੋੜਾ ਟੇਕ ਆਂਦੀ ਕੋਈ ਨੀ, ਮਾੜਾ ਗਾੜੀਆਂ ਖਲੋ ਕੇ ਨਾ।
ਹਾਂ, ਉਹ ਨੱਥ ਨੂੰ ਤੁਸੀਂ ਵੱਜੀ ਤਾਂ ਹੀ ਕਰੇ।
ਹਾਂ ਹਾਂ, ਨਹੀਂ ਨੱਥ ਫਿਰ ਅਸੀਂ ਵੀ ਹੁਣ ਡਰਦਿਆਂ ਨੀ ਲਾਈ, ਉਤਾਂ ਤੇ ਅਸੀਂ ਲਾ ਦੇਣੀ ਸੀਗੇ।
ਨੱਥ ਤੇ ਨਹੀਂ ਭਾਈ, ਨੱਥ ਦੇ ਉੱਤੋਂ ਤੇ ਉੱਧਰ
ਨੱਥ ਦੇ ਮਗਲੇ ਘਰ ਦੀ ਵੱਜੀ ਸਵਾਈ ਆ।
ਹਾਂ ਆਹ ਦੇਖੋ, ਠੀਕ ਆ।
ਉਹਨਾਂ ਨੱਥਾਂ ਹੀ ਪਾਈਆਂ।
ਲਓ ਜੀ 10 ਕਿਲੋ ਦੁੱਧ ਆ। ਚਲੋ ਕੀ ਨਾ ਜਨਾਨੀਆਂ ਬੀਬੀਆਂ ਜ਼ਿਆਦਾ ਸਾਂਭਦੀਆਂ ਨੇ, ਅਗਲਾ ਆਂਦੇ ਕੋਈ ਮਾੜਾ ਮੋੜਾ ਅੱਗੇ ਫੜ ਕੇ ਖੜ ਖੁੜ ਜਾਂਦਾ ਅਗਲਾ।
ਆਹੋ ਆਹੋ, ਹਾਂਜੀ ਜੀ। ਉਹ ਅਸੀਂ ਫਿਰ ਮੁੜ ਕੇ ਅਸੀਂ ਥੋੜੇ ਝੱਕਦਿਆਂ ਨੀ ਲਾਈ, ਅਸੀਂ ਚਲੋ ਹੁਣ ਮਤਲਬ ਸੌਖੀ ਚੋਲੀ ਦੀ ਆ।
ਹਾਂ ਹਾਂ ਹਾਂ
ਤੇ ਲੇਵਾ ਲੂਆ ਵੇਖ ਲਓ ਕਿੰਨਾ ਦੁੱਧ ਹੋ ਸਕਦਾ, ਭਾਵੇਂ ਦਸਾਂ ਦੇ ਤੂੰਬਾ ਬਾਹਰ ਹੀ ਹੋਵੇ,
ਹਾਂ ਹਾਂ, ਵੈਸੇ ਕਾਹਲੀ ਪੈਂਦੀ ਹੈ ਥੋੜੀ ਜਿਹੀ।
ਕਾਲੀ ਪੈਂਦੀ, ਕਾਲੀ।
ਥੋੜੀ ਕਾਹਲੀ ਪੈਂਦੀ ਜੀ ਬਸ।
ਹਾਂ ਆਹ ਦੇਖੋ ਜੀ, ਠੀਕ ਆ। ਬਾਕੀ
ਉਦਾਂ ਵੀ ਠੰਡੀ ਤੇਰੀ ਹੈ ਭਾਈ, ਉੱਤੇ ਵੀ ਹੱਥ ਜਿੱਦਾਂ ਮਰਜ਼ੀ ਫੇਰੀ ਆ, ਬਸ ਜਿੱਥੇ ਆਊਗੀ।
ਸੋ ਵਿਰਲਾ ਵੁਰਲਾ ਮੇਰਾ ਵੀਰ ਵੇਖੋ, ਠੀਕ ਆ ਜੀ। ਵਿਰਲਾ ਵੁਰਲਾ ਚੰਗੀਆਂ ਨੇ। 5.5 ਮਹੀਨਿਆਂ ਦੀ ਗੱਭਣ, 10 ਕਿਲੋ ਦੁੱਧ, ਸਫਾਈ ਸਫੂਈ ਬਹੁਤ ਹੀ ਜ਼ਿਆਦੀ ਆ।
10 ਕਿਲੋ ਜਾਂ ਕਪਾਸ ਆਪਣੀ ਜਿੱਦਾਂ ਮਰਜ਼ੀ ਭੈਣ ਭਰਾ ਚੋਲੇ। ਤੇ ਇਹ ਮੇਰਾ ਵੀਰ ਆਪਾਂ ਅੱਗੇ ਵੀ ਉਦੋਂ ਲਾਲ ਦਿੱਤੀ ਨਾ, ਇਹ ਉਹ ਲਵੇ ਜਿਹੜਾ ਆਂਦਾ ਮੈਂ ਉਹ ਅਸੀਂ ਲਾਲ ਦਿੱਤੀ ਨਾ, ਤੇ ਉਹ ਆਪਾਂ ਕਰਦੀ ਹੋਰਾ ਪਰਾ, ਤੇ ਵੀਰ ਨੂੰ ਮਹਾ ਮਾੜਾ ਉਹ ਆਹੋ ਉਹ ਗੱਲ ਇਹ ਬਣ ਗਈ ਵੀ ਉਹ ਆਇਆ ਫੋਨ ਮੈਨੂੰ ਆਂਦਾ ਵੀ ਮੈਂ ਨੱਚਦੀਆਂ ਚੋ ਲੈਣਾ, ਮੈਂ ਕਿਹਾ ਫੇਰ ਤੇਰੇ ਮਤਲਬ ਦੀ ਆ, ਠੀਕ ਹੈ ਨਾ।
ਹਾਂ ਆਹ ਦੇਖੋ। ਹਾਂ ਹਾਂ, ਜਿਹੜਾ ਆਂਦਾ ਵੀ ਮੈਂ ਵਿਗੜੀਆਂ ਤਿਗੜੀਆਂ ਸੰਭਾਲੀਆਂ ਨੇ, ਹੈ ਆਉਣ ਦੋ। ਹਾਂ ਹਾਂ।
ਇਹ ਵੀ ਉਹ ਲਵੇ ਜਿਹੜਾ ਨੱਚਦੀ ਚੋ ਲੈਂਦਾ।
ਅੱਛਾ, ਉਹਦੇ ਉਸ ਭਰਾ ਲਈ ਆਫਰ ਕੀ ਦੇਣੀ ਹੈ ਫਿਰ?
ਨਹੀਂ, ਉਹ ਤਾਂ ਜ਼ਿਆਦਾ ਕਰਦੀ ਸੀ,
ਆਫ ਹਾਂ ਹੈ
ਆਫਰ ਕੀ ਦੇਣੀ ਉਸ ਭਰਾ ਲਈ?
ਇਹ ਨਹੀਂ ਇੰਨਾ ਕਰਦੀ, ਇਹ ਨਹੀਂ ਇੰਨਾ ਕਰਦੀ।
ਆਫਰ ਹੈ ਆਹੋ, ਉਹ ਤਾਂ ਜ਼ਿਆਦਾ ਕਰਦੀ ਸੀ,
ਉਹ ਭਾਜੀ ਜ਼ਿਆਦਾ ਕਰਦੀ, ਇਹ ਨਹੀਂ ਇੰਨਾ ਕਰਦੀ,
ਹਾਂ, ਉਹ ਜ਼ਿਆਦਾ ਖਿਡਾਰਨ ਸੀ।
ਉਹ ਜ਼ਿਆਦਾ ਕਰਦੀ ਸੀ।
ਉਹ ਜ਼ਿਆਦਾ ਲਿਆਉਣੀ ਨਾ।
ਇਹ ਕਿੰਨੇ ਦੀ ਦੇ ਦਈਏ ਅੱਜ?
ਇਹ ਵੀਰ ਜੀ ਵੱਛੀ ਤੇ ਕੁੜੀ ਵੀ 55,000 ਰੁਪਏ ਦੀ ਆ।
ਆਹ
ਚਲੋ ਜਿੱਥੇ ਰੱਬ ਰੱਖੇ ਰਹਿਣਾ ਪੈਂਦਾ, ਦੇ ਦਾਂਗੇ ਜਿੰਨੇ ਦੀ ਆਖੋਗੇ।
ਆਹ ਕਰਕੇ ਜਾਇਜ਼ ਜੂਜ ਦੀ ਗੱਲ। ਹਾਂ ਨਾ
ਦੱਸ ਦੇ, ਠੀਕ ਆ, ਦੱਸ ਦੇ।
ਦੱਸ ਹੁਣ ਕਿੰਨੇ ਆਖੇ ਜੀ?
45 ਦੇ ਦਾਂਗੇ,
ਨਹੀਂ, 40 ਦੇ ਦਾਂਗੇ ਭਾਜੀ।
40,000 ਦੀ।
ਹਾਂ, 40,000 ਦੇ ਦਾਂਗੇ, 1000 ਛੋੜ ਕਰ ਦਾਂਗੇ।
ਲਓ ਜੀ
35,000 ਦੀ ਦੇ ਦਾਂਗੇ।
ਲੈ
ਚੱਕ।
ਆਹ ਵੇਖੀ ਜਾਊਗੀ। ਨਹੀਂ ਪਰ ਲਵੇ ਉਹ ਜਿਹਨੇ ਲਾਮਾ ਨਹੀਂ ਦੇਣਾ।
ਹਾਂ ਹਾਂ, ਵੀ ਉੱਥੇ ਗਰਮ ਆ ਜੀ, ਦੱਸੀ ਨੀ ਤੁਸੀਂ, ਐਂ ਹੀ ਆ ਦੂਜਾ ਤੀਜਾ ਹਨਾ।
ਇਹ ਮੁੜ ਕੇ ਇਹ ਨਹੀਂ ਵੀ ਅੱਜ ਆ ਕੇ ਸੁਣ ਲਈ ਆ। ਹਾਂ, ਗਾੜੀਆਂ ਫੜ ਕੇ ਜੂੜ ਪਾਉਣਾ ਪੈਂਦਾ ਜੇ।
ਹਾਂ
ਜੇ ਤੇ ਖਲੋਤੀ ਰਹੇ ਖਲੋਤੀ ਰਹੇ, ਜੇ ਖੁਸ਼ੀ ਆ ਜੇ ਤੇ ਫਿਰ ਕਰਦੀ ਜਰਾ ਪਰਾ।
ਨਹੀਂ ਤੇ ਭਾਜੀ ਮੇਰੀ ਗੱਲ ਸੁਣ, ਚੱਲ 2 ਮਹੀਨੇ ਨੱਥੋਂ ਫੜ
ਠੀਕ ਆ।
ਦੁੱਧ 10 ਕਿਲੋ ਹੋਊਗਾ,
ਕੇ ਵੀ ਚੋਲੂਗਾ
ਹਾਂ
ਭਾਵੇਂ ਕੋਈ ਧਾਰਾ ਨਾ ਮਾਰੇ, ਭਾਵੇਂ ਚਾਰ ਡੰਗ ਚੋਲੇ, 5.5 ਮਹੀਨੇ ਚੈੱਕ ਪਾਸ ਹੋਊਗੀ,
ਤੇ ਮੱਛੀ ਵੀ
ਠੀਕ
ਉੱਤਰਦੀ
60,000 ਦੀ ਆ,
ਆ।
ਕਰਾ ਦੇ ਵੱਛੀ ਦਾ ਅੰਤ ਕੋਈ ਨਹੀਂ।
ਵੱਛੀ ਵੀ ਨਿੱਗਰ ਨੁੱਗਰ
ਮੱਛੀ ਵੀ
ਆਹੋ,
ਬੜੀ ਆ।
60,000 ਦੀ ਭਾਜੀ। ਚੱਲ 2 ਮਹੀਨੇ ਕੋਈ ਚੋਲੂਗਾ, ਪਰ ਨੱਥੋਂ ਫੜ ਕੇ ਥੋੜਾ ਆਂਦੀ ਕੋ।
ਤੇ ਫਿਰ ਜਵਾਬ ਸਵਾ ਵੀਰ ਜੀ ਏਡਾ ਵਧੀਆ ਕਿਤੇ ਗੱਲਾਂ ਹੀ ਛੱਡ ਦੋ।
ਹਾਂ, ਬਾਕੀ ਥਾਣ ਦੱਸਣ ਡਿਆ ਤੇ
ਮੈਂ
ਹਾਂ, ਲੇਵਾ ਲੂਆ
ਬਾਹਰ ਬਾਕੀ ਢਾਂਚੇ ਦੇ ਵਿੱਚ ਤਾਂ ਚੱਡੇ ਲੇਵੇ ਦੀ ਬਹੁਤੀ ਸਾਫ਼ ਆ।
ਸਾਫ ਆ।
ਚਲੋ
ਵੱਛੀ ਜਿੰਨੇ ਰੁਪਈਏ ਮਰਜ਼ੀ ਵਰਦੇ, 2 ਮਹੀਨੇ ਔਖਾ ਸੌਖਾ ਕੇ ਚੋਲੇ ਹੈ
ਇਹ ਪਾਜ ਮੀਤੇ ਦੇ ਪੇਟੇ ਦਈਏ।
ਮੇਰੇ ਬੇਟੇ ਪਾਲੇ ਮੈਂ ਲੈ ਜਾਣਾ
ਹਾਂ ਆਹੋ।
ਤੇ ਲੈ ਜਾ,
35 ਦਾ, ਮੈਂ ਇੱਥੇ ਵੀ ਚੋਂਦਾ ਹੀ ਆ।
ਜਾ ਲੈ ਜਾ ਤੂੰ, ਹੋਰ ਯਾਰ ਕੱਢ ਦੇ।
ਨਹੀਂ, ਮੈਂ ਇੱਥੇ ਵੀ ਚੋਂਦਾ ਹੀ, ਚੋਣੋਂ ਕਿਤੇ ਰਹਿ ਥੋੜਾ ਜਾਂਦੀ ਆ।
ਲਓ ਜੀ ਕਰੋ ਚੈੱਕ। ਸੋ ਇਹ ਗੱਲਬਾਤ ਆ, ਚਲੋ ਫਿਰ ਵੀ ਗੱਲ ਹੁੰਦੀ ਹੈ ਵੀ ਕਲੀਅਰ ਦੱਸ ਕੇ ਗੱਲ ਦੇਣੀ।
ਉਹ ਨਹੀਂ ਵੇਖੋ ਚੱਕਰ ਇਹ ਨਾ ਵੀ ਆਪਾਂ ਇਹ ਮਜਬੂਰੀ ਕਰਕੇ ਨਹੀਂ ਦਿੰਦੇ, ਥੋੜਾ ਮੈਨੂੰ ਲੱਖ ਦੀ ਪ੍ਰੋਬਲਮ ਤੇ ਬੱਚੇ ਛੋਟੇ ਆ, ਤੇ ਇਹਨੇ ਤੇ ਫਿਰ ਏਦਾਂ ਆਉਣਾ ਨਾ ਗੇੜਾ ਗੂੜਾ ਹੀ ਮਾਰਨਾ।
ਹਾਂ
ਮੈਂ
ਠੀਕ ਆ ਜੀ,
ਚੱਲ ਮੈਂ ਹੁੰਦਾ ਨਾ, ਮੈਂ ਚੋ ਹੀ ਲੈਣਾ ਨਾ, ਮੇਰੇ ਚੋਣ ਤੋਂ ਥੋੜਾ।
ਠੀਕ ਆ। ਲਓ ਵੀ ਇਹ 35,000 ਦੀ ਹੈ ਨਾ।
ਚੌਂਕੀ ਗਾਈ ਬੱਚਾ ਟਾਟ ਕਰਦੇ ਚੌਂਕੀ
ਲਓ ਜੀ 35,000 ਦੀ।
ਮੈਂ ਤਾਂ ਰੱਖਣੀ ਹੁੰਦੀ ਤੇ ਮੈਂ ਉਦੋਂ ਲੈ ਜਾਣੀ, ਮੈਂ ਤਾਂ
35 ਦੇ ਦਾਂ ਕੋਈ ਨੀਗਾ,
ਆਹ ਲਓ ਜੀ 34 ਦੀ।
35 ਦੀ 35 ਨਹੀਂ, ਹੁਣ 34 ਦੀ ਉਹ ਲੈ
ਚੱਲ 34 ਦੀ ਜਾਨ, ਹੁਣ 34 ਦੀ ਦੇ।
ਆ ਜਿਹੜੇ ਜਿਹੜੇ ਰੇਟ ਮੀਤੇ ਨੂੰ ਦੇਣੀ ਉਸੇ ਰੇਟ ਹੀ ਜਾਣਦਾ ਹੁਣ ਫਿਰ।
ਆਹੋ, 34 ਦੀ ਦੇ, 34 ਦੀ, 34 ਦੀ ਭਾਈ।
ਲਓ ਜੀ 34,000 ਦੀ ਜਾਣ ਦੀ। ਇੱਕ ਅੱਗੇ ਕੀ ਆ ਗਈ? ਜਰਸੀ ਹੈ ਲਾਲ।
ਜਰਸੀ, ਇਹ ਵੀ 6 ਦੰਦ ਦੀ ਹੈ, ਪਹਿਲਾ ਸੂਆ, ਇਹ ਸੀਲ ਆ।
ਲਓ ਜੀ ਜਰਸੀ ਵਿਖਾ ਦਿੰਦੇ ਆ। ਆਹ ਲਓ ਜੀ।
ਆ ਵੇਖੋ,
ਹਾਂ ਨਹੀਂ ਤਾਂ ਹੁਣ ਵੀਰ ਸੱਤੇ ਤੇਰਾ ਲੱਕ ਵੇਲਾ ਠੀਕ ਹੋ ਗਿਆ ਕਿ ਨਹੀਂ?
ਆਹੋ।
ਆਹ ਮਾੜਾ ਢਾ ਦਿਓ।
ਆਹ ਦੇਖੋ ਜੀ, ਜਰਸੀ ਵੱਛੀ ਵਿਖਾਉਣੀ ਆ, ਤੋਕੜ ਗੱਬਣ ਹੈ ਵੀ।
ਇਹ ਵੀਰ ਜੀ 5 ਮਹੀਨੇ ਗੱਬਣ ਤਾਂ 6 6.5 ਕਿਲੋ ਦੁੱਧ।
ਲਓ ਜੀ, 5 ਮਹੀਨਿਆਂ ਦੀ ਗੱਬਣ ਤੇ 6 6.5 ਕਿਲੋ ਦੁੱਧ ਇਹਦੇ ਥੱਲੇ, ਠੀਕ ਆ।
ਇਹ ਭਾਈ ਠੰਡੀ ਤੇਰੀ ਲੋਇਆ ਪੁੱਤ ਇੱਧਰ ਜਾਣਾ।
ਹਾਂ, ਆਹ ਵੇਖੋ ਜੀ, ਜਰਸੀ ਦਾ ਨਗੀਨਾ, ਬਿਲਕੁਲ ਛੋਟਾ ਫੇਸ, ਬਿਲਕੁਲ ਛੋਟਾ ਕੰਨ, ਠੀਕ ਆ।
ਹਾਂ, ਇੱਧਰ ਦੇਖੋ ਭਾਈ।
ਆਹ ਦੇਖੋ, ਆਹ ਲੈ।
ਇਹ ਸੀਲ ਆ ਜੀ, ਖਾਣ ਵੀ ਵਧੀਆ, ਚਵਾਈ ਵੀਰ ਜੀ ਮੋਟਰਾਂ ਵਧੀਆ ਹੋ ਜਾਂਦੀ ਇਹਦੀ।
ਹਾਂ, ਇਹ ਪੂਰੇ ਪੰਜਾਂ ਦੀ ਚੈੱਕ ਕਰਾਤੀ ਆ।
ਚੱਕ ਚੱਕ ਭਾਈ ਇਹ।
ਆਪਣੇ ਘਰੇ ਵੀਰ ਜੀ ਕਰਾਂਗੇ ਸਾਰਾ ਮਾਲ ਨਾ, ਅਸੀਂ ਤੁਹਾਨੂੰ ਦੱਸਿਆ ਫਾਰਮ ਚੋਂ, ਮਤਲਬ ਛੋਟਾ ਵੀਰ ਕੋ ਫਾਰਮ ਸੀ, ਅਸੀਂ ਮਾਲ ਲਿਆ ਤੇ ਅਸੀਂ ਫਿਰ ਸਾਰਾ ਸ਼ੱਕ ਕਢਾਇਆ ਆਪਣਾ, ਘਰੇ ਲਿਆ ਕੇ ਕਰਾਈਆਂ ਸਾਰੀਆਂ।
ਆਹਾ, ਲਓ ਜੀ, ਕਰੋ ਚੈੱਕ, ਠੀਕ ਆ ਜੀ। 6 6.5 ਕਿਲੋ ਧਾਰਾਂ ਤੇ 5 ਮਹੀਨਿਆਂ ਦੀ ਚੈੱਕ ਪਾਸ ਗਾ, ਦੂਜੇ ਸੂਏ ਸੂਣਾ ਇਹਨੇ, ਹਨਾ।
6 ਦੰਦ, ਦੂਜੇ ਸੂਣਾ 6 ਦੰਦ ਦਾ।
ਲਓ ਜੀ, ਪਹਿਲਣ ਹੁਣ ਚੱਲਣ ਡਈ ਆ ਸਮੇਂ ਦੇ ਵਿੱਚ ਤੇ ਦੂਜੇ ਸੂਏ ਨੇ ਅੱਗੇ ਸੂਣਾ, ਠੀਕ ਆ।
ਲੇਵਾ ਵੇਖੋ ਕਿੱਡਾ ਸਵਾਦੀ ਦਾ।
ਬਾਕੀ ਲੇਵਟੀ ਲੂਵਟੀ ਤੁਹਾਡੇ ਸਾਹਮਣੇ ਆ ਬੱਚੀ ਦੀ, ਚਾਰੇ ਥਾਣਾ ਬੂਥੀ ਬਾਥੀ ਵਿਖਾ ਦਿੰਦੇ ਆ।
ਤੇ ਫੇਸ ਫੇਸ ਵਿਖਾ ਦੇ।
ਆਹ ਫੇਸ ਕੁਆਲਿਟੀ ਵੇਖੋ, ਆਹ ਕਰੋ ਚੈੱਕ, ਬਲੈਕ ਤੇ ਬਰਾਊਨ ਦਾ ਕੰਬੀਨੇਸ਼ਨ ਜਿਹਾ
ਤਾਂ ਚੁੱਕ ਕੇ ਵਿਖਾ।
ਹਾਂਜੀ, ਹਾਲੇ ਦੋ ਜਰਸੀਆਂ ਰਾਤੀ ਵੇਖ ਗਈਆਂ, ਤੋਕੜਾ ਕੱਪੜਾ ਬੜੀਆਂ ਟੌਪ ਦੀਆਂ ਹੋਈ, ਉਹ ਰਾਤੀ ਵੀਰ ਲੈ ਕੇ ਬਦੋ ਬਦੀ।
ਵੱਛੀ ਦਾ ਫੇਸ ਕਰੋ ਚੈੱਕ, ਠੀਕ ਆ। ਹਮੇ ਤਾਂ ਗਾਂਹ ਤੋਰਿਆ ਵੀਰ ਮੜਾ ਜਿਹਾ, ਆਹ ਦੇਖ।
ਹੌਲੀ ਹੌਲੀ ਧਿਆਨ ਜਰਾ ਕਰਕੇ ਕਰਦੀ।
ਹਾਂ ਹਾਂ, ਠੀਕ ਆ, ਤੋਰ ਲਾ ਲੈ ਵੀ।
ਚਵਾਈ ਵਧੀਆ, ਇਹ ਨਾ ਕੋਈ ਥਾਣਾ ਕੇ ਛੋਟਾ ਮਾਸ ਜਿਹਾ ਹੱਥ ਜਾਂਦਾ ਉਤੋਂ ਪੂਰੀ ਮੋਟਰਾਂ ਚਵਾਈ ਹੁੰਦੀ ਵਧੀਆ।
ਹਾਂ ਠੀਕ ਆ। ਲਓ ਵੀ ਜਰਸੀ ਵੱਛੀ ਵੀ ਚੰਗੀ ਆ, ਤਕਰੀਬਨ ਇਹ ਵੀ ਕਰਮਾਂ ਲਈ ਅੱਧਿਓਂ ਜ਼ਿਆਦਾ ਸਮਾਂ ਖਿੱਚ ਕੇ ਲੈ ਗਈ ਆ।
ਆਹੋ ਆਹੋ, ਅੱਧੇ ਟੱਪ ਗਈ ਤੇ ਮਾਲ ਤਾਂ ਸਾਰਾ ਸਾਰਾ ਟੱਪਿਆ ਵਾ, ਤੈਨੂੰ ਦੱਸਿਆ ਲਿਆ ਉਹ ਵੀਰ ਨੇ ਕੰਮ ਛੱਡਿਆ ਸੀਗਾ।
5 ਮਹੀਨੇ ਦੀ ਜਿਹੜੀ ਚੈੱਕ ਪਾਸ ਹੋਈ ਆ, ਠੀਕ ਆ ਜੀ। ਹਾਂ ਬਿਲਕੁਲ, ਕਰੋ ਚੈੱਕ, ਠੀਕ ਆ ਜੀ।
ਤੇ ਦੇਖੋ ਥਾਂ ਪੂਰਾ ਮੁੱਠੀ ਵਾਲਾ ਥਾਂ ਵਧੀਆ।
ਸੋ ਝੋਲੀ ਝਾਲੀ ਚੰਗੀ ਆ ਕਰਮਾਂ ਵਾਲੀ ਦੀ।
ਹਾਂਜੀ, ਬਾਕੀ ਠੰਡੀ।
ਤੇ ਹਾਂਜੀ, ਇਹ ਸਤਨਾਮ ਵੀਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹਦਾ 35,000 ਰੁਪਇਆ ਮੁੱਲ ਕਰਦੇ ਆਪਾਂ, 32 ਦੀ ਦੇ ਦਾਂਗੇ, 31 ਦੀ ਦੇ ਦਾਂਗੇ,
35 ਯੈਸ ਨੂੰ 32 ਦੀ, ਹਾਂ ਨਾ ਕਿੰਨੇ ਦੀ?
ਇਹ ਭਾਈ 27 ਦੀ ਦੇ ਦੇਣੀ ਆਪਾਂ, 27,000
27 ਦੀ,
27 ਥੋੜਾ ਹੀ
ਦੀ। ਉਹ ਨਹੀਂ ਨਹੀਂ ਥੋੜਾ 27,000 ਦੀ ਦੇ ਦਾਂਗੇ।
27 ਦੀ ਦੇ ਦਿਓ, 27 ਦੀ ਦੇ ਦਿਓ।
ਗੱਲ ਕੋਈ ਨੀ ਵੀਰ ਜੀ, ਆਪਾਂ ਉੱਥੇ ਚੋਈ ਵੱਛੀ, ਉਹ ਬੱਚੇ ਦੇ ਨਾਲ ਹੀ ਭਾਵੇਂ ਹਿੱਲੀ, ਤੇ ਹੁਣ ਵੱਛੀ ਦਾ ਕਰਦੀ ਕਰਕੇ ਥੋੜਾ ਕਰਦੀ ਆ, ਤੇ ਚਲੋ ਹੁਣ ਆਪਾਂ ਉਹ ਵੱਛੀ ਆ ਤੇ ਅਸੀਂ ਦੇਣੀ ਨੀ ਜੋ ਮਰਜ਼ੀ ਹੋਵੇ।
ਹਾਂ ਚਲੋ ਹੁਣ ਵੱਛੀ ਪਿਛਲੇ, ਹਾਂ
ਭਾਈ ਪਤਾ ਕੀ ਗੱਲ ਆ, ਕਰਦੀ ਵੀ ਨਹੀਂ ਆਵੇ ਮੜਾ ਜਿਹੜਾ ਥਣ ਟੁੱਟਿਆ ਕਿਤੇ ਵੱਛੀ ਨੇ ਦੰਦੀ ਵੱਢੀ ਐਵੇਂ ਫਿਰ ਉਹਦਾ ਕਰਕੇ
ਉਹਦਾ ਕਰਕੇ ਵੀ ਆ।
ਹਾਂ
ਕਰਦੀ, ਉਸ ਤਰ੍ਹਾਂ ਨਹੀਂ ਗਾਂ ਲੱਤ ਨੂੰ
ਹਾਂ, ਇਹਨਾਂ ਨਾਲ ਹੀ ਪਸ਼ੂ ਐਂ ਲੱਗਦਾ ਪਤਾ ਨੀ ਕਿਉਂ ਛੜ ਮਾਰਦਾ।
ਆ ਪੀੜ ਚ ਹੁੰਦੀ।
ਆਹੋ, ਪੀੜ ਹੁੰਦੀ ਆ ਨਾ। ਚਲੋ ਕੋਈ ਟੂਬ ਟਾਪ ਲਾਵੇ ਕੋਈ ਭਰਾ ਗਾ, ਹੋ ਜੂਗੀ ਸੈੱਟ।
ਚਲੋ ਉਹਦੇ ਜਦੋਂ ਹੁਣ ਅਗਲਾ ਆਹੋ ਟੂਬ ਲਾਵੇ ਭਾਵੇਂ
ਤੇ ਉਹ ਗੱਲ ਪਹਿਲਾਂ ਦੱਸ ਹੀ ਵੀ ਦਿੱਤੀ ਵੀ ਵੈੜ ਵੀ ਖਿਡਾਰੀ ਹੈ ਤੇ ਬੰਦਾ ਖਿਡਾਰੀ ਚਾਹੀਦਾ, ਉਹ ਗੱਲ ਸਮਝਾ ਹੀ ਦਿੱਤੀ ਆ।
ਖਿਡਾਰੀ ਚਾਹੀਦਾ। ਹਾਂਜੀ ਆਹ
ਅੱਗੇ ਆਪਣੇ ਕੋਲ ਵੀ ਸਤਨਾਮ ਅਗਲੀ ਮੱਝ ਆ ਗਈ ਹੈ ਨਾ,
ਹਾਂਜੀ, ਇਹ ਦੂਜੇ ਸੂਏ ਵੀਰ ਜੀ ਤੁਹਾਡੀ ਸੁਣੀ ਜੀ,
ਸੂਈ ਹੈ ਤਾਜੀ ਹੈ ਨਾ,
ਨਹੀਂ ਸੂਣ ਵਾਲੀ ਸੂਣ
ਸੁਣੀ ਸੁਣੀ ਆ, ਤਿਆਰੀ ਤੇ ਹੀ ਆ ਬਸ।
ਗੱਭਣ ਹੈ। ਲਓ ਜੀ, ਗੱਭਣ ਝੋਟੀ ਵਿਖਾ ਦਿੰਦੇ ਆ ਗਾ, ਦੂਜਾ ਸੂਆ ਸੂਣਾ ਇਹਨੇ, ਠੀਕ ਆ ਜੀ। ਆਹ ਦੇਖੋ
ਚੰਗੀ ਝੋਟੀ ਨਿੱਗਰ ਵੇਖ ਲਓ ਪੂਰੀ ਆ, ਸਿੰਗਲ ਹੱਡੀ ਦੀ ਜੇ।
ਫੇਸ ਕੁਆਲਿਟੀ, ਸਿੰਗੀ ਸੁੰਗੀ ਬਿਲਕੁਲ ਛੋਟੀ ਆ, ਠੀਕ ਆ। ਹੱਡੀ ਸਿੰਗਲ, ਕਾਰੀ ਹੱਡੀ ਸਿੰਗਲ। ਮੀਤੇ ਲੈ ਜੂ ਕਿ ਦੇਣਾ ਜੇ 8-7 ਹੈ?
ਲੈ ਜਾਣੇ ਭਾਈ, ਲੈ ਜਾਣੇ ਨਹੀਂ, 8 ਦਿਨ ਲੈ ਜਾਣੇ ਆ।
ਹਾਂ ਲਓ ਜੀ, 8 ਦਿਨ ਅਜੇ ਆਰਾਮ ਨਾਲ ਲੈ ਜੂਗੀ। ਬਾਕੀ ਆਹ ਢਾਂਚਾ ਜਿੰਦਾ ਬਿਲਕੁਲ ਸਰੀਰਕ ਬਿਲਕੁਲ ਬਰੀਕ ਪਤਲਾ ਪਿੰਡਾ ਤੇ ਚਾਰੇ ਥਣ, ਠੀਕ ਆ ਜੀ। ਥੱਲਿਓਂ ਲਾਏ ਬਣਾਏ ਪਈ ਆ, ਬਾਕੀ 8-7 ਦਿਨਾਂ ਦੇ ਵਿੱਚ ਵਿੱਚ ਚੰਗੀ ਬਣ ਜਾਊਗੀ।
ਬੋਲੋ।
ਵੱਡੀ ਝੋਟੀ ਆ ਭਾਈ ਇਹ ਤੁਰਦੀ ਭਲਵਾਨਾਂ ਨੂੰ
ਆਹ
ਪੂਰੀ ਭਲੀ ਬੜੀ ਸਾਂਭੀ ਹੋਣੀ ਵੀਰ ਨੇ।
ਹਾਂ
ਬਾਕੀ ਟੱਪਣ ਟੱਪਣ ਐ ਪੋਲੀ ਭੂ ਕਰਕੇ ਵਧੀਆ, ਇੱਕੋ ਜਿੱਕਾ ਨੀਰਾ
ਆ ਇੱਥੇ ਕੋਈ ਵਿਖਾ ਦੀ ਫੇਸ ਮਾੜਾ ਜਿਹਾ ਆ ਲੈ ਤੇ ਆ ਕਰਾ ਦੇ ਚੈੱਕ।
ਮੂੰਹ ਮਰੇ ਹੋਏ।
ਆ ਲੈ ਵੀ। ਲਓ ਜੀ, ਆ ਵੇਖੋ, ਠੀਕ ਆ। ਸੋ ਸੋਹਣਾ ਬਾਡੀ ਸਟਰਕਚਰ ਆ ਕਰਮ ਵਾਲੀ ਜਿੰਨੀ ਵੀ ਆ, ਚਲੋ ਪਲੀ ਪੁਲੀ ਚੰਗੀ ਆ, ਇਹ ਨਹੀਂ ਕੋਈ ਗੱਲ ਵੀ ਕੋਈ ਲਿੱਸੀ ਫਿੱਕੀ ਕਿਸੇ ਪਾਸਿਓਂ। ਤੇ ਚਾਰੇ ਥਾਂ ਆ, ਬਾਕੀ ਬੈਕ ਸਾਈਡ ਤੋਂ ਪੱਧਰੀ ਪੁੱਧਰੀ ਬਹੁਤ ਜ਼ਿਆਦੀ ਆ।
ਪੱਧਰੀ ਬੜੀ। ਬਾਕੀ ਆਪਣੇ ਕੋਲ ਪਰਸੋਂ ਦੀ ਝੋਟੀ ਆ ਜੀ, ਭਾਰ ਭੂਰ ਦੀ ਫੁੱਲ ਗਰੰਟੀ ਹੋਊਗੀ।
ਹਾਂ ਠੀਕ ਆ ਬਈ।
ਪੂਰਾ ਰਜਵਾ ਵੰਡ ਚੋਕਰ ਖਾਂਦੀ ਜੀ, ਕੋਈ ਮਾਸਾ ਜਿੰਨਾ ਨਹੀਂ ਕੋਈ
ਲਓ ਜੀ, ਠੀਕ ਆ ਜੀ। ਸੋ ਸਮਾਂ ਹੀ ਆ ਜਿਹੜਾ ਕਰਮ ਵਾਲੀ ਕੋਈ ਦਿਨ ਹੀ ਲੈਂਦੀ 8-7, ਬਾਕੀ ਤਿਆਰੀਆਂ ਤੇ ਆ ਜਾਣਾ ਨੇ ਹੋਰ 5-7 ਦਿਨਾਂ ਤੱਕ। ਬਾਕੀ ਕਿਸੇ ਰਕਮ ਦੀ ਹੋਰ ਔਰ ਕੋਈ ਵੇਖਣ ਦੇ ਵਿੱਚ ਨਜ਼ਰ ਤੇ ਨਹੀਂ ਆਈ ਕੋਈ ਮੁਸ਼ਕਲ।
ਹੋਰ ਤਾਂ ਨਾ। ਪਿੱਛੇ ਦੀ ਵੀਰ ਜੀ ਗੱਲ ਪਿੱਛੇ ਦੀ ਹੁੰਦੀ ਆ, ਉਹ ਆਪਣੀਆਂ ਗਰੰਟੀ ਹੋਊਗੀ।
ਆਹ ਆਹਾ
ਬਾਕੀ ਥਾਣ ਭਾਵੇਂ ਕੋਈ ਭੈਣ ਭਰਾ ਦੇ ਘਰੇ ਜਾ ਕੇ ਉਸ ਲਈ ਤੇ ਆਪਣੇ ਕੋਈ ਚੱਕਰ ਨਹੀਂ, ਜੇ ਇੱਥੇ ਆਉਂਦਾ ਫਿਰ ਜੀ ਸਦਕੇ ਜੀ ਆਇਆਂ ਨੂੰ।
ਹਾਂ ਲਓ ਜੀ, ਕਰੋ ਚੈੱਕ। ਆਹ ਹਵਾਨਾ ਲੇਵਾ, ਠੀਕ ਆ ਜੀ। ਬਣ ਜੂਗੀ ਥੱਲੇ ਚੰਗੀ ਆ ਜੇ ਕਰਮ ਵਾਲੀ ਚੰਗੀ ਬਣ ਜੂਗੀ।
ਚੰਗੀ ਬਣ ਜਾਣੀ ਵੀਰ ਜੀ, 12-13 ਕਿਲੋ ਵਾਲੀ ਮੈਂ ਆ, ਛੋਟੀ ਥੋੜਾ ਵਾ।
ਹਾਂ
ਛੋਟੀ ਥੋੜਾ ਵੱਡੀ ਆ, ਕੱਦ ਵੇਖੋ ਕਿੱਡਾ ਕਰਮ ਵਾਲੀ ਦਾ
ਆਹੋ, ਪੂਰੀ ਵਜਨ ਵਾਲੀ। ਵੇਖ ਮਗਰੋਂ ਪੁੱਠਾ ਵੇਖੋ ਕਿੱਡਾ ਚੌੜਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਪਰਾਂ ਹੋ ਜਾਣਾ।
ਆਹੋ,
ਬਿਲਕੁਲ। ਆਹ ਦੇਖੋ,
ਉਹ ਸਾਡਾ ਤੁਹਾਨੂੰ ਪਤਾ ਜ਼ਿਆਦਾ ਕੰਮ ਗਾਂ ਗੂੰ ਦਾ, ਅਸੀਂ ਗਾਂ ਤੇ ਲੈ ਲਈ ਅੱਖਾਂ ਮੀਟ ਕੇ, ਮਈਆਂ ਫਿਰ ਅਸੀਂ ਅੱਖਾਂ ਖੋਲ ਕੇ ਲੈਣੇ ਰੀਝ ਨਾ ਵੀ ਕੋਈ ਭੈਣ ਭਰਾ ਨਾ ਮੈਂ ਨਕੰਮੀ ਲਿਆ ਕੇ ਦੇਤੀ ਆ।
ਆਹ ਨਹੀਂ ਨਹੀਂ ਸਹੀ ਆ, ਚਾਹੀਦਾ।
ਉਹ ਗਾਈ ਦਾ ਸਾਨੂੰ ਮਹਾਰਾਜ ਦੀ ਮਿਹਰ ਆ, ਕੋਈ ਚੱਕਰ ਹੀ ਨਹੀਂ। ਗਾਈ ਦੀ ਜਿੱਥੋਂ ਮਰਜ਼ੀ ਲੈ ਲਈ ਕੋਈ।
ਹਾਂ ਤੇ ਇਹ ਕੀ ਮੁੱਲ ਦੀ ਵੀਰ?
ਮੁੱਲ ਵੇਖੋ ਜੀ, ਮੁੱਲ ਝੋਟੀ ਦਾ ਭਾਵੇਂ ਜਿੱਦਾਂ ਆਪਾਂ ਭੈਣ ਭਰਾ ਕਰਦੇ, ਭਾਵੇਂ 1.15 ਦੀ ਵੀ ਕਰ ਲਈਏ ਹਨਾ, 20 ਕਰ ਲਈਏ, ਮੁੱਲ ਨਹੀਂ ਮੈਂ ਇਹਦਾ ਜ਼ਿਆਦਾ ਕਰਨਾ।
ਆਹ
ਮੁੱਲ ਛੋਟਾ ਜਿਹਾ ਕਰਨਾ 95,000 ਰੁਪਈਆ। ਝੋਟੀ ਭਾਵੇਂ 1.5 10 ਦੀ ਵੇਚ ਲਈ, ਕੋਈ ਵਾਰੀ ਭਰਾ ਵੇਚ ਲੂ, ਵਿਕਦੀ ਆ ਝੋਟੀ ਛੋਟੀ ਥੋੜਾ।
ਚਲੋ ਭਾਈ 1 5 5 10 ਦਾ ਹੀ ਕਰਦੇ ਸਾਰੇ ਭੈਣ ਭਰਾ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਤਾਂ ਅਸੀਂ ਮੈਂ ਲਈ ਹੁੰਦੀ ਬਿਲਕੁਲ ਐ ਜਾਇਜ਼ ਰੇਟ ਤੇ, ਜੇ ਲੈਣੀ ਆ ਤੇ ਰੋਕਣਾ ਲੈਣੀ, ਐਵੇਂ ਨਹੀਂ ਅਗਲੇ ਦਾ।
ਛੋਟੀ ਥੋੜਾ ਕਰਮ ਵਾਲੀ ਕਿਤੇ।
ਹਾਂ ਨਾ ਕਿੰਨੇ ਦੀ ਹੋ ਜੂ 95 ਚੋਂ?
ਚੱਲ 10
ਚਲ ਤੁਸੀਂ ਦੱਸ ਦਿਓ,
90 ਅੰਦਰ ਆਣ ਕੇ ਦੇ ਦਈਏ।
ਦੱਸੋ
10।
ਦੱਸੋ ਜੇ ਤੁਸੀਂ ਜ਼ਿਆਦਾ ਧੱਕਾ ਸਾਡੇ ਨਾਲ ਕਰੇ।
ਚਲੋ ਸਾਂਭਣੀ ਕਿਸੇ ਭਰਾ ਨੇ 8-7 ਦਿਨ, 86 86 ਦੀ ਜਾਂਦੀ ਹੈ।
ਹਾਂਜੀ, ਜੇ ਤੁਸੀਂ ਵੀਰ ਜੀ ਆਖਦਾ 86 ਦੀ ਝੋਟੀ ਦੇ ਦਾਂਗੇ, ਝੋਟੀ ਉਤਰਾ ਵੇਖ ਲਓ ਲੱਖ ਰੁਪਏ ਦੀ ਆ, ਜੇ ਘੱਟ
ਹਾਂ
ਪੱਕੀ ਗੱਲ
ਹੈਗੀ ਨਹੀਂ
ਚੱਲ 500 ਵੀ ਹੋਰ ਛੋੜ
ਨਹੀਂ ਹੈਗੀ।
ਨਹੀਂ ਹੁਣ ਮੰਮਾ
ਕਰਦੀ। ਚੱਲ ਕੋਈ ਨੀ ਭਾਈ, 85.5 ਦੇ ਦਾਂਗੇ, 500 ਹੋਰ
ਆਹ
ਫਿਰ ਵੀਰ ਦਾ ਕੀ ਮਾਣ ਹੋਇਆ, ਮੇਰੀ ਤਾਂ ਇੱਕੋ ਨਹੀਂ ਮੰਨੀ
ਤੇ ਕਿਉਂ ਵੀਰ ਦਾ ਮਾਨ ਕਰਕੇ ਆ, ਵੀਰ ਨੇ 86 ਦੀ ਕਹਿਤਾ ਤੇ ਆਪਾਂ 500 ਹੋਰ ਕਰ ਦਿੱਤਾ ਤੇ ਭੈਣ ਭਰਾਵਾਂ ਦਾ ਫਾਇਦਾ ਕੀਤਾ, ਆਪਾਂ ਕਿਹੜਾ ਵੀ ਕੋਈ
ਤੇ ਪੈਸਾ ਤੂੰ ਹੋਰ ਨਾਲ ਕਰਦਾ।
ਆ ਨਹੀਂ ਕੋਈ ਗੱਲ ਨਹੀਂ, ਨਹੀਂ ਚੰਗੀ ਆ ਝੋਟੀ।
ਨੁਕਸਾਨ ਕਰਤਾ।
ਚਲੋ ਆ ਬਿਲਕੁਲ ਬਿਲਕੁਲ।
ਝੋਟੀ ਵੀਰ ਜੀ ਲੱਖ ਰੁਪਏ ਦੀ ਹੈਗੀ ਆ, ਤੁਸੀਂ ਵੀ ਚਲੋ ਨਿੱਤ ਮਾਲ ਤੇ ਰਹਿੰਦੇ ਜੇ, ਚਲੋ ਕੋਈ ਨਹੀਂ, ਜੇ ਤੁਸੀਂ ਆਸ ਅਸੀਂ ਦੇ ਦੇ
ਹਾਂ ਲਓ ਜੀ, 86,000 ਦੀ ਵਿੱਚੋਂ 500 ਮਾਨ ਹੋ ਗਿਆ, 85.5 ਦੀ ਹੋ ਜੀ।
500 ਭਾਈ ਹੋਰ, ਚਲੋ 85.5 ਦੇ ਦਾਂਗੇ।
ਪੂਰਾ ਪੂਰਾ 85 ਦੇ ਜਾਣ ਦੇ ਚੱਲ।
ਚੱਲ ਜਾਣਦੇ ਭਾਈ 85 ਦੀ।
ਜਾਣ ਦੋ ਕੋਈ ਨਹੀਂ, 85 ਜਾਣ ਦੋ, ਕੋਈ ਚੱਕਰ ਨਹੀਂ, ਪਹੁੰਚ ਵੀ ਹੋਏ ਨਹੀਂ ਜੇ।
ਹਾਂ ਲਓ ਜੀ, ਪਹੁੰਚ ਹੀ ਹੋ ਜਾਣੀ ਕਰਮ ਵਾਲੀ ਪੂਰੇ 85,000 ਦੇ ਵਿੱਚ।
ਆਹੋ,
ਇੱਕ ਹੋਰ ਮੱਝ ਤੁਹਾਨੂੰ ਵਿਖਾ ਦਿੰਦੇ ਆ, ਚੰਗੇ ਸੋਹਣੇ ਢਾਂਚੇ ਦੇ ਵਿੱਚ ਆ। ਤੇ ਇਹਦਾ ਕੀ ਵੇਰਵਾ ਹੋਊਗਾ ਵੀਰ?
ਇਹ ਵੀਰ ਜੀ ਤੇ ਮੈਂ ਨਾ ਤੀਜੇ ਸੂਏ ਸੁਣਾ ਜੀ, ਪੂਰੀ ਫੁੱਲ ਵੱਡੀ।
ਇਹ ਵੀ ਗੱਭਣ ਹੀ ਆਪਣੇ ਕੋਲ।
ਹਾਂ, ਦੇਣ ਇਹਨੇ ਵੀ 8 ਲੈ ਨੇ
ਇਹ ਗੱਡੀ ਦਾ ਇੰਜਣ ਹੀ ਆ ਗਿਆ ਕਰਮ
ਲਓ ਵੀ ਮੱਝ
ਗੱਡੀ ਦਾ ਇੰਜ।
ਵਾਲੀ, ਦੇਖੋ ਇਹ ਮੁੜਦੀ ਮਹਾਂ
ਵਿਖਾਉਣੇ ਆ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ, ਪੂਰੀ ਪਲੀ ਪਲੀਤੀ।
ਚੱਲ ਵੀ
ਇਹਦਾ ਜਿੱਧਰ ਨੂੰ ਜਾਂਦੀ ਉਧਰ ਨੂੰ ਧੱਕ ਪਾਈ ਜਾਂਦੀ ਆ।
ਆਹਾ ਲੈ ਵੀ ਆਹ ਕਰੋ ਚੈੱਕ। ਨਹੀਂ ਬਈ ਭਾਰੇ ਜੁੱਸੇ ਦੀ ਆ ਤੇ ਫੁੱਲ ਵਜਨ ਲੋੜ ਆ ਕਰਮਾਂ ਵਾਲੀ ਦਾ।
ਵਜਨ ਬੜਾ
ਵੇਖੋ,
ਵੱਡੀ ਮੈਂ ਬੜੀ ਆ ਨਾ
ਪੂਰੀ
ਹਾਂ
ਕੱਲੀ।
ਮਾੜਾ ਇਹਨਾਂ ਦਾ ਅਸੀਂ ਕੱਲ ਖੁਰ ਖੁਰ ਚ ਲਵਾ ਬੈਠੇ, ਥੋੜਾ ਕੱਚਾ ਲੈ ਗਿਆ ਮਾੜਾ ਜਿਹਾ ਮੈਂ ਨਾ ਆਹ ਮਾੜਾ ਜਿਹਾ ਪੈਰ ਦਾ ਬਲਾਫੀ ਉਥੋਂ।
ਆਹ ਵੇਖੋ, ਖਿਲਾਰੇ ਉੱਥੇ ਮਾੜਾ ਜਿਹਾ ਮੀਤੇ ਬਾਈ, ਇੱਥੇ ਖਿਲਾਰੇ ਆ ਨੌ ਨੂੰ ਜਿਹਾ ਆ। ਠੀਕ ਆ ਠੀਕ ਆ ਠੀਕ ਆ।
ਆਹ
ਆਹ ਦੇਖੋ ਜੀ,
ਉਹ ਨੌ ਜੇ ਲਵਾਇਆ ਕਰਕੇ
ਆ ਗਾੜੀਆਂ ਦਾ ਥੋੜਾ ਉਹ ਤੋਂ ਵੱਜ ਗਈ ਵੀਰ ਤੋਂ ਤੇ ਜਾਣ ਕੱਚਾ ਰਹਿ ਗਿਆ ਮਾੜਾ ਜਿਹਾ।
ਆਹ ਹਾ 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 ਹਾ। ਸੋ ਨੌ ਥੋੜਾ ਕੱਚਾ ਕੁੱਚਾ ਕਿਤੇ ਲਾਤਾ, ਉਹਦੇ ਕਰਕੇ ਮਾੜਾ ਪੈਰ ਚੁੱਕਦੀ ਆ।
ਬਾਕੀ ਉਦਾਂ ਇਹ ਓਕੇ, ਭਾਰ ਪਿੱਛੇ ਦੀ ਫੁੱਲ ਗਰੰਟੀ।
ਬਾਕੀ ਪਿੱਠਾ ਪੁੱਠਾ ਮੇਰਾ ਭਰਾ ਮਾਰੋ ਇੱਕ ਵਾਰੀ ਨਿਗਾਹ ਇੱਧਰ, ਬਹੁਤ ਹੀ ਚੌੜੇ ਪਿੱਠ ਪੁੜੇ ਦੇ ਵਿੱਚ ਆ, ਰਾਜੀ ਰੂਜੀ ਵਾਲੇ ਪਾਸੇ ਕਸਰਾਂ ਹੀ ਕੱਢ ਕੰਮ।
ਦਿਨ ਇਹਨੇ ਵੀ 8 ਵੀਰ ਜੀ ਲੈਣੇ ਮੈਨੇ।
ਭਾਈ, ਠੰਡੀ ਬੜੀ ਆ ਕਰਮਾਂ ਵਾਲੀ, ਠੰਡੀ ਬੜੀ।
ਆਹ ਵੇਖੋ, ਹਾਂ ਵੇਖੋ ਮੁੱਢੋਂ ਬਿਲਕੁਲ ਚੌਰਸ ਲੇਵਾ, ਠੀਕ ਆ ਜੀ।
ਹਾਂ, 15 ਕਿਲੋ ਵਾਲੀ ਹਿਸਾਬ ਨਾਲ ਮੈਂ ਆ, ਚਲੋ ਆਪਾਂ ਗਰੰਟੀ ਨਹੀਂ ਦਿੰਦੇ, ਛੋਟੀ ਥੋੜਾ
ਹਾਂ ਬਾਕੀ ਲੇਵੇ ਦੀ ਬਣਤਰ ਚੈੱਕ ਕਰੋ, ਕੋਈ ਇੱਕ ਅੱਧੀ ਮਾੜਾ ਹੋਰ ਇਧਰੋਂ ਗਿੜਾ ਕਢਾ ਕੇ ਤਸੱਲੀ ਨਾਲ ਤੋੜ ਕੇ ਵਿਖਾਉਣੇ ਆ ਤੁਹਾਨੂੰ।
ਨਹੀਂ ਭਾਈ, ਉਹ ਮਾੜਾ ਜਿਹਾ ਪੈਰ ਨੌ ਲਵਾਇਆ ਕਰਕੇ ਦੱਬਦੀ ਮਾੜਾ ਉਤਰਾ ਹੁੰਦਾ ਵੀ।
ਥੋੜਾ ਜਿਹਾ ਨਾ ਥੱਲੇ ਰੱਖ ਬੈਠਾ ਉਹ, ਮਤਲਬ
ਚੱਲ ਵੇਖੋ ਇੱਧਰ ਕੋਲ,
ਹਾਂ ਹਾਂ ਹਾਂ
ਸੱਥਰੀ ਜਿਆਦੀ ਗਾਂਹ ਲੱਗ ਗਈ ਉਹਦਾ ਕਰਕੇ, ਹੋਰ ਉਦਾਂ ਬਾਕੀ ਓਕੇ ਰਿਪੋਰਟ।
ਹੋਰ ਕੋਈ ਦੰਦ ਕੋਈ।
ਵੇਖੋ ਢਾਂਚਾ, ਠੀਕ ਆ ਜੀ। ਇਹ ਕਰਮਾਂ ਵਾਲੀ 8 ਲੈ ਜੇ 7 ਲੈ ਜੇ, ਦਿਨ ਇੰਨੇ ਕੁ ਲੈਂਦੀ ਆ, ਬਾਕੀ ਬਣੂਗੀ ਥੱਲਿਓਂ ਚੰਗੀ ਇਹ ਵੀ।
ਇਹ ਭਾਈ ਭੈਣ ਭਰਾਵਾਂ ਲੰਮੀ ਤੋਰ ਕੇ ਵਿਖਾ ਦੇ ਨਾ, ਆਖੇ ਲੰਗ ਮਾਰਦੀ ਆ, ਨੌ ਕਰਕੇ ਇੱਧਰ ਵੇਖ ਲਓ।
ਬਾਹਰ ਕੱਢਣੀ ਆ?
ਕੋਨੇ ਕੋਨੇ ਤੋੜ ਦੇ ਤੋੜ ਦੇ।
ਇਹ ਨਹੀਂ ਕੋਈ ਵੀ ਲੰਗ ਮਾਰੂਗੀ ਜਾਂ ਤਾਂ
ਹਾਂ ਹਾਂ ਹਾਂ, ਚਲੋ ਉਹ ਦੱਸ ਹੀ ਦਿੱਤੀ ਆਪਾਂ ਵੈਸੇ ਗੱਲ।
ਨਹੀਂ, ਉਹ ਪੈਰ ਦਾ ਚਲੋ ਜਿਹੜੀ ਚੀਜ਼ ਆਪਾਂ ਹੈਗੀ। ਹਾਂ,
ਆਹ ਵੇਖੋ ਜੀ,
ਇੱਧਰ ਵੇਖੋ, ਕੋਈ ਲੰਗ ਨਹੀਂ, ਕੁਝ ਨਹੀਂ,
ਥੋੜਾ ਜਿਹਾ ਅਗਲੇ ਪਾਸੇ ਨਾ ਉਹ ਬੀਜ ਤੋਂ ਲੈ ਗਿਆ, ਕੱਚਾ ਜਿਹਾ ਲੈ ਗਿਆ ਤੂੰ ਉਹਦਾ
ਹਾਂ
ਕੋਈ ਲੰਗ ਨਹੀਂ ਹੈਗਾ ਵੀ ਕੋਈ ਇਹ
ਕਰਕੇ
ਆਹ ਲੈ ਕਰਾ ਦੋ ਚੈੱਕ, ਕੋਈ ਨਹੀਂ ਲੈ।
ਨਾ ਆਖੇ ਵੀ ਘਰੇ ਲੰਗ ਮਾਰਦੀ ਹੋਊ। ਲੈ ਇੱਧਰ ਵੇਖੋ, ਫੜ ਗਈ ਕਿ ਨਾ ਉਹ ਵੀ ਭਾਈ, ਉਹ ਥੋੜਾ ਜਿਹਾ ਨਾ ਇੱਕ ਆਪਣੇ ਘਰੇ ਥਾਂ ਪੱਕਾ, ਇੱਕ ਨੌ ਕੱਚਾ ਲੈ ਗਿਆ ਵਿਚਾਰੀ।
ਹਾਂ
ਲੈ
ਠੀਕ ਆ, ਲੈ ਵੀ
ਫੁੱਲ ਵੱਡੀ ਆ ਭਾਈ, ਵਜਨ ਵੇਖ ਕਿੱਡਾ ਪਲੀ ਕਿੱਡੀ ਮੈਂ।
ਆਹ ਮਾਰੋ ਨਿਗਾਹ, ਠੀਕ ਆ ਜੀ,
ਲੇਵਾ ਲੂਆ ਬਹੁਤ ਖੁੱਲਾ
ਠੀਕ ਹੈ। ਅੱਛਾ ਸਤਨਾਮ, ਕਿੰਨੇ ਦੀ ਡਿਮਾਂਡ ਹੈ, ਕੀ ਰੇਟ ਰਹੂਗਾ ਇਹਦਾ?
ਇਹਦੀ। ਫਿਰ ਧਾਤੋਂ ਨਾ ਕਰਾ ਲਈਏ, ਮੈਂ ਤੁਹਾਨੂੰ ਭਾਵੇਂ 140 ਮੰਗ ਲਈਏ, 35 ਮੰਗ ਲਈਏ,
ਚੱਲ ਭਾਈ ਆਇਆ, ਜਿੰਨੇ ਦੀ ਕਹਾਂਗਾ ਤੂੰ ਦੇ ਦਾਂਗਾ, ਅਸੀਂ ਨਹੀਂ ਕੁੰਦੇ।
ਨਹੀਂ ਨਹੀਂ, ਆਪੇ ਕਰੋ ਆਪੇ ਮੁੱਲ। ਉਹ ਨਹੀਂ ਨਹੀਂ ਮੰਨੀ ਤਾਂ ਹੁੰਦੀ ਹੈ।
ਨਹੀਂ ਯਾਰ, ਦੱਸ ਦੇ ਭਾਈ ਤੂੰ, ਮੈਂ ਦਾ ਹਿਸਾਬ ਲਾ ਲਾ ਕਿੱਡੀ ਮੈਂ ਦੇ।
ਨਹੀਂ ਨਹੀਂ, ਫਿਰ ਵੀ ਚਲੋ ਤੁਹਾਡੀ ਖਰੀਦਾ ਕਰ ਦਿਓ ਆਪੇ,
1.5 ਦੀ ਦੇ ਦਾਂ।
5 ਦੀ ਦੇ ਦਿਓ, ਹੋਰ ਕਰਨਾ ਹੋਰ ਕਰ ਦਿਓ, ਮਾਨਤਾ ਜਾਇਜ਼ ਕਰਕੇ ਦਈਏ ਗੱਲ
ਲੱਖ ਦੀ ਮੈਂ ਦੇ ਦਾਂ ਪੂਰੇ
ਚੱਲ ਭਾਈ 95 ਦੀ ਦੇ ਦੇਣੀ ਹੈ ਆਪਾਂ। ਵੇਲਾ ਫੁੱਲ ਵੱਡੀ ਕੋਨੀ, 95,000 ਦੀ ਦੇ ਦੇਣੀ
95
ਪੂਰੇ 95 ਦੀ।
ਪੂਰੇ 95 ਦੀ। ਵਜਨ ਵੇਖ ਲਾ ਭਾਈ ਮੈਂ ਦਾ ਕਿੰਨਾ ਕਰਮ ਵਾਲੇ ਦਾ ਕੱਦ ਕਿੱਡਾ ਵੇਲਾ,
ਜਿਆਦੀ ਚੰਗੀ ਵੀਰ ਜੀ, ਉਹਨੇ ਆਖਤਾ ਮੈਂ ਨਾ ਜਿਆਦੀ ਚੰਗੀ,
ਹਾਂ
95 ਦੀ ਦੇ ਦੇਣੀ।
ਮੈਂ ਜਿਆਦੀ ਚੰਗੀ ਉਦਾਂ ਵੱਡੀ ਨਹੀਂ ਹੋਣੀ ਨਹੀਂ ਨਹੀਂ
ਦਾਤ ਕੇ ਬੂੰਦੀਆਂ ਹੋਰ ਕਰਦੀ ਆ ਮਾਨ ਖੁਸ਼ ਹੋ ਕਿਦਾ ਸੰਗਰੂ।
ਚੱਲ 1000 ਛੱਡ ਦੇ ਯਾਰ, 94 ਦੀ ਦੇ ਦਾਂਗੇ ਭਾਈ,
ਉਹ ਨਹੀਂ ਮਾਮਾ ਕੁੜੀ ਦਿਆ।
ਲੈ ਵੀ 94,000 ਦੀ ਮੀਤਾਂ ਦਾ ਵੀ ਇਹ ਦੇਵਾਂਗੇ ਹੁਣ ਫਿਰ ਫਾਈਨਲ, ਠੀਕ ਆ ਜੀ।
94,000 ਦੀ। ਭਾਈ ਹੁਣ ਨਹੀਂ ਵੇਖ ਘੱਟ ਵੱਧ 100 ਵੀ ਨਹੀਂ ਕਰਨਾ, ਕਿਉਂਕਿ ਵੇਲਾ ਮੈਂ ਗੱਡੀ
ਆਹ ਵੇਖੋ, ਸੋ ਦਿਨ ਸਮਾਂ ਹੀ ਆ ਜਿਹੜਾ ਕਰਮਾਂ ਵਾਲੀ ਲੈ ਕੇ ਜਾਂਦੀ ਹੈ ਕੋਈ 8-7 ਦਿਨ, ਬਾਕੀ ਖੁੱਲਣ ਖਲਣ ਥੱਲਿਓਂ ਚੰਗਾ ਡਈ ਹੈ, ਠੀਕ ਆ ਜੀ।
ਹੂੰ ਗੁੱਟ
ਹਾਂ, ਜਾਣ ਤੋਂ ਕੋਈ ਨਹੀਂ, 94,000 ਦੀ ਫਾਈਨਲ ਦਿੱਤੀ ਜਾਊਗੀ, ਠੀਕ ਆ। ਹਾਂ, ਤੇ ਇਹ ਅੱਜ ਨਾਗ ਜਿਹੜੇ ਦੋਸਤੋ ਤੁਹਾਨੂੰ ਦਿਖਾ ਦਿੱਤੇ ਆ, 8 ਨਾਗ ਨੇ, ਜਿਹਦੇ ਵਿੱਚ ਕੋਈ 4 ਵਹਿੜਾਂ ਤੁਹਾਨੂੰ ਤੋਕੜ ਗੱਭਣੇ ਦਿਖਾਈਆਂ ਸਪੈਸ਼ਲ, ਠੀਕ ਆ ਜੀ, ਜਾਇਜ਼ ਪੜਤੇ ਆ। ਤੇ ਇੱਧਰ ਦੇ ਆ
94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ।
ਖੁਸ਼ ਬੜਾ ਰਹਿੰਦਾ, ਕਈ ਵਾਰੀ ਗੁੱਸੇ 'ਚ ਆ ਜਾਂਦਾ, ਕਈ ਵਾਰੀ ਖੁਸ਼ ਰਹਿੰਦਾ।
ਰਹਿਣਾ ਚਾਹੀਦਾ ਕਿ ਭਰਾ ਸਾਡੇ ਨੇ ਮਾਲਾ ਤੜਕੇ ਤੜਕੇ ਹੁਣ ਬੋਣੀ ਬਾਣੀ ਵੱਟਾ ਜਦੋਂ ਚੰਗਾ ਕਰ ਲੈਣਾ
ਨਹੀਂ
ਉਹ ਦਿਨ
ਵਪਾਰੀ ਭਰਾ,
ਆ
ਜ਼ਿਆਦਾ ਖੁਸ਼ ਹੁੰਦਾ।
ਉਦੋਂ ਜ਼ਿਆਦਾ ਉਦੋਂ ਚਿਹਰੇ ਤੇ ਲਾਲੀ ਆਟੋਮੈਟਿਕ ਆ ਜਾਂਦੀ ਆ।
ਆਹ
ਅੱਜ ਵੇਚੀਆਂ ਨਾ, ਦੋ ਤਿੰਨ ਵੇਚਤੀਆਂ।
ਨਹੀਂ ਚਲੋ ਓਦਾਂ ਮਹਾਰਾਜ ਦੀ ਕਿਰਪਾ।
ਕਮਾਈ ਵਾਲੇ ਬੰਦੇ ਨੂੰ ਤਾਂ ਸਵੇਰ ਦੀ ਜੇ ਕਮਾਈ ਨਾ ਮਿਲੇ ਤੇ ਫਿਰ ਤੈਨੂੰ ਪਤਾ ਉਹਨੂੰ ਤਾਂ ਟੁੱਟਣਾ ਪੈਣਾ ਹੀ ਹੈ ਕਿਸੇ ਪਾਸੇ।
ਆਹ ਉਹ ਨਾਲੇ ਵੀਰ ਜੀ ਵੇਖੋ ਕਿਤੇ ਰੋਇਆ ਕਿਸੇ ਨੇ ਦੇ ਜਾਣਾ ਹੈ ਕਿ ਨਹੀਂ, ਹੈ ਕਿ ਨਹੀਂ?
ਆ ਚਲੋ ਮਿਹਨਤ ਕਰਦੇ ਜੇ,
ਹਾਂ
ਨਹੀਂ, ਅਸੀਂ ਇਹ ਨਹੀਂ ਆਂਦੇ, ਪਰ ਥੋੜਾ ਗੁੱਸਾ ਕਰ ਲਗਾ ਰਹਿੰਦਾ ਨਾ ਮੁੜ ਕੇ।
ਜਿਹੜੇ ਟਾਈਮ ਤੇ ਸਾਰੇ 8-9 ਵਜੇ ਤੱਕ ਰਜਾਈਆਂ ਘੁੱਟ ਘੁੱਟ ਪੈਂਦੇ, ਉਦੋਂ ਕਿਤੇ 3-4 ਵਜੇ ਉੱਠੇ ਜੇ।
ਆਹੋ ਉਹ ਵਾਕਿਆ ਹੀ ਗੱਲ ਤੁਹਾਡੀ।
ਗੱਲ ਤਾਂ ਹਾਂ ਨਾ, ਤੇ ਮਿਹਨਤ ਤੇ ਬਿਲਕੁਲ ਬਲਕ ਮਹਾ ਫੇਰ ਸੂਤਰ ਆਉਂਦਾ ਇੰਨੇ ਪਸ਼ੂਆਂ ਦਾ, ਤੇ ਖਵਾਉਣਾ ਪਿਆਉਣਾ ਰਜਾਉਣਾ ਡੰਗਰ ਨੂੰ
ਭਾਈ 4 ਵਜੇ ਦੇ ਉੱਠ ਕੇ ਫੇਰ ਹੀ ਮਾਲ ਸੂਤਰ ਹੁੰਦਾ ਕਰਮ ਵਾਲੀਆਂ ਬੱਕਰੀਆਂ।
ਸਾਰੀ ਸਾਰੀ ਹੈ।
ਹੈ।
ਹਾਂਜੀ ਹਾਂਜੀ
ਤੇ ਓਕੇ ਵੀਰ ਸਤਨਾਮ, ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ ਆ।
ਹਾਂਜੀ
ਬਾਕੀ ਮਾਲ ਇੱਧਰ ਵੀ ਮੋਟੇ ਤੌਰ ਤੇ ਕੈਮਰਾ ਮਾਰ ਦਿੰਦੇ ਆ, 5-7 ਨਗ ਜਿਹੜੇ ਇੱਧਰ ਵੀ ਤੁਸੀਂ ਵੇਖ ਰਹੇ ਜੇ, ਠੀਕ ਆ ਜੀ। ਕੋਈ 10 12 12 15 ਨਗ ਜਿਹੜੇ ਹੁੰਦੇ ਆ, ਜਦੋਂ ਮਰਜ਼ੀ ਆ ਜਾਓ, ਤਸੱਲੀ ਕਰਕੇ ਜਿੱਦਾਂ ਮਰਜ਼ੀ ਮੇਰਾ ਭਰਾ ਖਰੀਦਦਾਰੀ ਕਰੋ।
ਭਾਈ ਇਹ ਤਾਜ਼ੀਆਂ, ਉਹ ਉਧਰ ਬੱਚੇ ਬੈਠੇ ਇਹਨਾਂ ਦੇ ਕਰਮਾਂ ਵਾਲੀਆਂ ਦੇ।
ਹਾਂ ਵੀ ਹੈ ਤਾਜ਼ੀਆਂ ਹਨਾ।
ਇਹ ਹਾਂ ਆਪਾਂ ਪਾਉਣੀਆਂ ਨਹੀਂ ਅਜੇ ਕੋਈ ਨਾ ਮਾਲ।
ਆ ਤਾਂ ਉਹ ਹੁਣ ਥੋੜਾ ਫਿਰ ਮਾਲ ਹੱਥ ਤੋਂ ਹੱਥ ਨਾ ਗਿਆ ਫਿਰ ਦਿਹਾੜਾ ਨਾਲੇ ਇਹ ਚੱਲ ਖਰੀਦ।
ਹਾਂ ਹਾਂ, ਲਓ ਜੀ, ਹੈ ਤਾਜ਼ੀਆਂ ਨੇ, ਠੀਕ ਆ ਜੀ। ਵੱਡੀਆਂ ਵਹਿੜਾਂ ਨੇ ਤਕਰੀਬਨ ਇਹਨਾਂ ਦੇ ਵਿੱਚ, ਕੁਝ ਤੋਕੜ ਗੱਭਣ ਨਾਗ ਵੀ ਹੈਗੇ ਆ ਜਿਹੜੇ ਬਿਲਕੁਲ ਜ਼ਿਆਦਾ ਮਿਲਕ ਵਾਲੇ ਆ, ਉਹ ਪੁੱਛ ਗਿੱਛ ਕਰ ਲਿਓ ਮੇਰੇ ਭਰਾ, ਠੀਕ ਆ ਜੀ। ਸੋ ਇਹ ਅੱਜ ਐਨੀਮਲ ਸੀਗੇ ਜਿਹੜੇ ਤੁਹਾਨੂੰ ਦਿਖਾ ਦਿੱਤੇ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਮਿਹਰਬਾਨੀ ਜੀ।